ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਝੰਡਾ ਸਿੰਘ ਦੇ ਕੋਲ ਆਇਆ ਦੋਸਤੋ। ਪਸ਼ੂ ਵਪਾਰ ਦਾ ਕਿੱਤਾ ਵੀਰ ਝੰਡਾ ਸਿੰਘ ਦਾ। ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸੇ ਤਰ੍ਹਾਂ ਹੀ ਆਉਂਦੇ ਆ। ਅੱਜ ਇਸ ਵੀਡੀਓ ਵਿੱਚ ਨਗ ਵੈਸੇ ਆਪਾਂ ਤੁਹਾਨੂੰ ਟੋਟਲ 5 ਦਿਖਾਉਣੇ ਆ। ਤਿੰਨ ਤੋਕੜ ਗੱਬਣ ਨਗ ਹੋਣਗੇ, ਠੀਕ ਆ ਜੀ, ਜਿਨ੍ਹਾਂ ਦੇ ਵਿੱਚੋਂ ਇੱਕ ਤੁਸੀਂ ਇੱਧਰ ਜਰਸੀ ਦੇ ਨਾਲ ਕੋਈ ਰਾਠੀ ਦਾ ਕ੍ਰਾਸ ਵੇਖੋਗੇ, ਠੀਕ ਆ ਜੀ। ਵੈੜ ਤੋਕੜ ਗੱਬਣ ਆ, ਚੈੱਕ ਪਾਸ ਆ, ਕਿੰਨੇ ਟਾਈਮ ਦੀ ਪਾਸ ਆ, ਪ੍ਰੋਪਰ ਡਿਟੇਲ ਆਪਾਂ ਵੀਰ ਝੰਡੇ ਤੋਂ ਲੈ ਲਾਂਗੇ। ਤੇ ਦੋ ਇੱਧਰ ਜਿਹੜੀਆਂ ਮੱਝਾਂ ਝੋਟੀਆਂ ਤੁਸੀਂ ਦੇਖ ਲਓ, ਠੀਕ ਆ ਜੀ, ਇਹ ਦੋਵੇਂ ਤੋਕੜ ਗੱਬਣ ਆ, ਠੀਕ ਆ ਜੀ, ਚੈੱਕ ਪਾਸ ਆ। ਉਹ ਕਿੰਨੇ ਕਿੰਨੇ ਸਮੇਂ ਦੀਆਂ ਚੈੱਕ ਪਾਸ ਆ, ਕਿੰਨਾ ਥੱਲੇ ਦੁੱਧ ਇਸ ਮੌਕੇ ਇਹਨਾਂ ਦੇ ਥੱਲੇ ਹਾਜ਼ਰ ਆ, ਉਹ ਪੂਰੀ ਗੱਲਬਾਤ ਕਰਾਂਗੇ। ਤੇ ਇੱਕ ਬਿਲਕੁਲ ਸੱਜਰ ਤਾਜੀ ਸੂਈ ਇੱਧਰ ਵੈੜ ਤੁਹਾਨੂੰ ਦਿਖਾ ਦਿਆਂਗੇ, ਠੀਕ ਆ ਜੀ। ਸੋ ਇਹ ਅੱਜ ਪੰਜ ਨਗ ਏ, ਪੰਜਾਂ ਨਗਾਂ ਦੀ ਡਿਟੇਲ ਤੁਹਾਨੂੰ ਮਿਲੂਗੀ। ਤਰੀਕ ਅੱਜ 14 ਫਰਵਰੀ ਤੇ ਸਮਾਂ ਕੋਈ ਦੁਪਹਿਰ ਦੇ 2 ਵਜੇ ਦਾ ਹੈ, ਠੀਕ ਆ ਜੀ। ਬਾਕੀ ਮੇਰਾ ਭਰਾ ਐਂਡ ਤੱਕ ਤੁਸੀਂ ਵੀਡੀਓ ਪੂਰੀ ਦੇਖ ਲਿਓ, ਐਂਡ ਤੱਕ ਜਿਹੜੀ ਪੂਰੀ ਵੀਡੀਓ ਦੇਖ ਲਿਓ, ਪ੍ਰੋਪਰ ਜਾਣਕਾਰੀ ਜਿਹੜੀ ਆ ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਗ੍ਰੈਂਡ ਕੈਰੋਂ ਪੈਲਸ ਤੋਂ ਦੋਸਤੋ ਇੱਕ ਸੜਕ ਆਉਂਦੀ ਹੈ ਜਿਹੜੀ ਸਿੱਧੀ ਝੰਡਾ ਸਿੰਘ ਹੋਣਾਂ ਦੀਆਂ ਘਰ ਇਸ ਬਾਈਕਾਂ ਤੇ ਆ ਜਾਂਦੀ ਹੈ। ਆਓ ਕਰਦੇ ਹਾਂ ਪੂਰੀ ਗੱਲਬਾਤ ਵੀਰ ਝੰਡਾ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਵੀਰ ਝੰਡੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਅੱਜ ਵੀਰ ਝੰਡੇ ਨਗ ਆਪਣੇ ਕੋਲ ਤੋਕੜ ਗੱਬਣ ਤਿੰਨ ਨੇ।
ਹਾਂਜੀ ਹਾਂਜੀ, ਤਿੰਨ ਵੀਰ ਜੀ।
ਦੋ ਮੱਝਾਂ ਇੱਧਰ ਤੋਕੜ ਗੱਬਣ ਆਪਣੇ ਕੋਲ।
ਹਾਂਜੀ।
ਇੱਕ ਇੱਧਰ ਵੈੜ ਜਿਹੜੀ ਆਪਣੇ ਕੋਲ ਜਰਸੀ ਪੱਖ ਅੰਗ ਪੱਖ ਦੀ ਆ।
ਹਾਂਜੀ ਹਾਂਜੀ।
ਇੱਕ ਸੱਜਰ ਤਾਜੀ ਸੂਈ ਐਂਡ ਤੇ ਜਿਹੜੀ ਵੈੜ ਦਿਖਾਉਣੀ ਹੈ।
ਹਾਂਜੀ ਹਾਂਜੀ, ਇਹ ਵੀਰ ਜੀ ਤੜਕੇ ਸੂਈ ਕਰਮਾਂ ਵਾਲੀ, ਜੇਰ ਜੂਰ ਐ ਪ੍ਰੋਪਰ ਵੀਡੀਓ ਹੈਗੀ ਆ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਪ੍ਰੋਪਰ ਜੇਰ ਦੀ ਵੀਡੀਓ ਤੁਹਾਨੂੰ ਵੀਰ ਦਿਖਾ ਦੇਊਗਾ, ਠੀਕ ਹੈ ਜੀ, ਇਹਨਾਂ ਦੇ ਕੋਲ ਬਣੀ ਪਈ ਆ।
ਹਾਂ।
ਗੱਲਬਾਤ ਆਪਾਂ ਕਰਾਂਗੇ, ਪਹਿਲਾਂ ਮੱਝਾਂ ਤੁਹਾਨੂੰ ਦਿਖਾਵਾਂਗੇ ਤੋਕੜ ਗੱਬਣ। ਝੰਡੇ ਵੀਰ, ਇੱਥੋਂ ਸ਼ੁਰੂਆਤ ਕਰ ਲਾ।
ਹਾਂਜੀ।
ਦੋ ਤੋਕੜ ਗੱਬਣ ਆਪਣੇ ਕੋਲ ਮੱਝਾਂ ਝੋਟੀਆਂ, ਜਿਹੜੀ ਪਹਿਲੇ ਨੰਬਰ ਤੇ ਆ ਜਿਹੜੀ ਆਪਾਂ ਵੀਰ ਦਿਖਾਉਣੀ ਆ।
ਹਾਂਜੀ।
ਝੋਟੀ ਕਿੰਨਵਾਂ ਸੂਆ ਕਿ ਕਿੰਨਵੇਂ ਮਹੀਨੇ ਦੀ ਗੱਬਣ ਆ?
ਇਹ ਵੀਰ ਜੀ ਹੈਗੀ ਜੇ 3 ਮਹੀਨਿਆਂ ਦੀ ਕਰਮਾਂ ਵਾਲੀ ਗੱਭਣ ਝੋਟੀ।
ਇਹ ਚੈੱਕ ਪਾਸ ਆਪਣੇ ਹੱਥੀਂ ਹੋਏ ਪਸ਼ੂ?
ਚੈੱਕ ਪਾਸ ਵੀਰ ਜੀ ਆਪਾਂ ਚੈੱਕ ਕਰਾ ਕੇ ਲਿਆਂਦੀ ਆਪਣੇ ਵੱਲੋਂ, ਕੋਈ ਮੇਰਾ ਵੀਰ ਆਪਣਾ ਡਾਕਟਰ ਨਾਲ ਲੈ ਆਵੇ।
ਠੀਕ ਆ।
ਹਾਂਜੀ ਹਾਂਜੀ।
ਲੈ ਵੀ ਝੰਡੇ, 3 ਮਹੀਨੇ ਦੀ ਗੱਬਣ ਚੈੱਕ ਪਾਸ ਆ ਤੇ ਦੁੱਧ ਵੀ ਹੈਗਾ ਥੱਲੇ?
ਹਾਂਜੀ। ਦੁੱਧ ਵੀਰ ਜੀ 7 ਕਿਲੋ ਦੀ ਫੁੱਲ ਗਰੰਟੀ ਹੋਊ ਤੇ ਚਵਾ ਦੀ ਵੀ ਫੁੱਲ ਗਰੰਟੀ। ਭਾਲੇ ਭਲਾ ਕੋਈ ਮੇਰਾ ਵੀਰ ਏਦਾਂ ਮੰਗਾ ਲੇ ਤੇ ਭਾਲੇ ਕੋਈ ਦੋ ਡੰਗ ਚੋ ਲੇ।
ਵੀ ਐ 7 ਕਿਲੋ ਦੁੱਧ ਤੇ ਬਾਕੀ ਚਵਾਈ ਭੂਰ ਛੱਟੇ ਤੋਂ ਰਹਿਤ।
ਹਾਂਜੀ ਹਾਂਜੀ। ਮੈਂ ਨਾ ਵੀਰ ਜੀ ਇੱਕ ਨੰਬਰ ਦੀ ਚਵਾਈ ਜਿਹਨੂੰ ਆਂਦੇ ਉਹ ਆ।
ਆ ਝੰਡੇ, ਹੈ ਝੋਟੀ ਪੱਖ ਹੈਗਾ, ਤੀਜੇ ਸੂਬੇ ਲਈ ਗੱਬਣ ਹੋਊਗੀ?
ਵੀਰ ਜੀ ਤੀਜੇ ਮੰਨ ਲਏ ਕੋਈ, ਆਪਾਂ ਤੇ ਘਰ ਵਾਲੇ ਆਖਿਆ ਵੀ ਸਾਡੀ ਝੋਟੀ ਘਰ ਦੀ ਦੂਜੇ ਸੂਏ ਆ, ਕੋਈ ਮੇਰਾ ਵੀਰ ਤੀਜੇ ਵੀ ਮੰਨ ਲਏ, ਹੈ ਝੋਟੀ ਆ।
ਠੀਕ ਹੈ ਜੀ। ਲੈ ਵੀ ਝੰਡੇ ਵੀਰ, ਖੋਲ ਦੇ, ਨਾਲ ਦੀ ਨਾਲ ਤੋਰ ਕੇ ਦਿਖਾਈਏ।
ਵੇਖੋ। ਹਾਂਜੀ।
ਲਓ ਵੀ ਦੋਸਤੋ, 3 ਮਹੀਨਿਆਂ ਦੀ ਗੱਬਣ ਚੈੱਕ ਪਾਸ ਝੋਟੀ ਤੁਹਾਨੂੰ ਦਿਖਾ ਰਹੇ ਆਪਾਂ।
ਹਾਂ ਹਾਂ।
ਤੇ ਦੁੱਧ ਇਸ ਵਕਤ 7 ਕਿਲੋ ਇਹਦੇ ਥੱਲੇ ਹਾਜ਼ਰ ਆ।
ਹਾਂਜੀ।
7 ਕਿਲੋ ਧਾਰਾਂ ਮੌਜੂਦ ਹੈ, 3 ਮਹੀਨੇ ਦੀ ਗੱਬਣ ਚੈੱਕ ਪਾਸ। ਉਹ ਮੇਰਾ ਭਰਾ ਕੋਈ ਆਪਦਾ ਸਾਈ ਬਿਆਨਾ ਕਰਕੇ ਤੁਸੀਂ ਵੀ ਆਪਦਾ ਸ਼ੱਕ ਕੱਢ ਸਕਦੇ ਜੇ।
ਇਹਦੇ ਮਗਰ।
ਕੱਦ ਵੱਡਾ, ਇਹ ਕੱਟਾ ਮਗਰ।
ਹਾਂਜੀ ਕੱਦ। ਹਾਂਜੀ, ਆ ਵੇਖ ਲਓ ਕਿੱਡਾ ਬਰੀਡ ਵਾਲਾ ਕੱਟਾ ਵੀ ਬਹੁਤ ਵਧੀਆ ਜੀ।
ਲਓ ਵੀ ਕੱਟਾ ਵੀ ਮਗਰ ਜੇ, ਠੀਕ ਹੈ ਜੀ। ਮਿਲਦੀ ਫਿਰ ਬੱਚੇ ਤੇ ਹੀ ਆ
ਹਾਂਜੀ। ਨਹੀਂ ਵੀਰ ਜੀ, ਮਿਲਦੀ ਭਾੜੇ ਤੇ ਜੇ।
ਪਹਾੜੇ ਤੇ।
ਉਹਨਾਂ ਨੇ ਮੰਨ ਲਓ ਇਹ ਗੱਲ ਹੈਗੀ ਸੀ ਕੱਟੇ ਤੋਂ ਬਿਨਾਂ ਹੀ ਭਾੜਾ ਪਾ ਕੇ ਨਾ, ਤੇ ਕੱਟੇ ਤੋਂ ਬਿਨਾਂ ਹੀ ਚੋਂਦੇ ਆ, ਭਾੜੇ ਤੇ ਚੋਂਦੇ ਆ।
ਹਾਂਜੀ ਹਾਂਜੀ। ਲਓ ਵੀ ਹਾਈਟ ਕੱਦ ਇੱਕ ਵਾਰੀ ਜ਼ਰੂਰ ਦੱਸ ਦਿੰਦੇ ਆ ਵੀ ਵੱਡੇ ਕੱਦ ਕਾਠ ਦੇ ਵਿੱਚ ਦੋਸਤੋ ਝੋਟੀ ਆ।
ਹਾਂ।
ਅੱਗੋਂ ਮੇਰਾ ਵੀਰ ਭਾਵੇਂ ਗਾਂ ਤੀਜੇ ਸੂਬੇ ਦੀ ਗੱਬਣ ਮੰਨ ਕੇ ਲੈ ਜਾਏ, ਭਾਵੇਂ ਦੂਜੇ ਸੂਬੇ ਦੀ, ਕਿਉਂਕਿ ਹੋਵੇ ਨਾ ਹੋਵੇ ਤੇ ਚਲੋ ਗਾਂ ਤੀਜੇ ਸੂਬੇ ਲਈ ਆ, ਦੂਜੇ ਸੂਬੇ ਦੇ ਵਿੱਚ ਹੁਣ ਚੱਲਣ ਡਈ ਆ।
ਹਾਂਜੀ ਹਾਂਜੀ
7 ਕਿਲੋ ਧਾਰਾਂ ਮਿਆਂ ਚ, ਕਿਉਂਕਿ ਹੁਣ ਦੂਜਾ ਸੂਬਾ, ਗਾਂ ਤੀਜੇ ਲਈ ਗੱਭਣ ਮੰਨ ਕੇ ਸੌਦਾ ਕਰ ਲਿਓ, ਮਗਰ ਕੱਟਾ ਵੀ ਤੁਹਾਨੂੰ ਮਿਲ ਜਾਣਾ, ਠੀਕ ਆ।
ਹਾਂਜੀ ਹਾਂਜੀ। ਦੁੱਧ ਵੀ ਸੋਹਣਾ ਵੀਰ ਜੀ, ਦੁੱਧ ਵੀ 7 ਕਿਲੋ ਹੈਗਾ ਝੋਟੀ ਥੱਲੇ।
ਬਾਕੀ ਝੰਡੇ ਚੱਡੇ ਦੀ ਪੱਧਰਾਈ ਬੜੀ ਹੈ, ਪੱਧਰ ਬਿਲਕੁਲ।
ਹਾਂ, ਪੂਰੀ ਪੂਰੀ ਵੀਰ ਜੀ, ਬਰੀਡ ਵੱਲੋਂ ਵੀ ਵੇਖੋ ਵੀ ਅੱਖ ਵੀ ਬਿੱਲੀ ਸਾਰੀ ਕਾਲੀ ਹਿਸਾਬ ਲਾ ਲਓ।
ਹਾਂ, ਨਹੀਂ ਨਹੀਂ, ਸ਼ਾਹੀ ਸ਼ੂਈ ਚੰਗੀ ਆ, ਕਾਲੀ ਬਲੈਕ ਆ।
ਹਾਂਜੀ ਹਾਂਜੀ, ਸਾਰੀ ਐ ਬਲੈਕ ਵੇਖੋ ਝੋਟੀ।
ਆਹ ਦੇਖੋ ਜੀ। ਲਓ ਵੀ ਬਾਕੀ ਖਲੋਣੀ ਖਲਾਣੀ ਚੰਗੀ ਆ, ਕੱਦ ਵੱਡਾ ਝੋਟੀ ਦਾ, ਠੀਕ ਆ ਜੀ।
ਹਾਂ ਹਾਂ
ਤੇ ਇਹ ਤੋਕੜ ਗੱਬਣ ਹਾਂ ਲਿਆ ਨਿੱਕੇ ਵੀਰੇ, ਤੋਰ ਲਾ।
ਹਾਂਜੀ, ਚੈੱਕ ਪਾਸ ਵੀਰ ਜੀ, ਭਲਾ ਕੋਈ ਆਪਣੇ ਵੱਲੋਂ ਕੋਈ ਆਪਣਾ ਡਾਕਟਰ ਨਾਲ ਲਿਆਣ ਕੇ ਆਪਦੀ ਕਰਾ ਲੇ। ਰਾਜੀ ਰੂਜੀ ਜੰਮੀ ਪਲੀ ਵੀ ਝੋਟੀ ਪੂਰੀ ਜੇ ਵੇਖੋ।
ਠੀਕ ਆ ਜੀ, ਠੀਕ ਆ ਜੀ।
ਹਾਂਜੀ।
ਲਓ ਵੀ ਕਰੋ ਚੈੱਕ, ਠੀਕ ਆ ਜੀ। ਸੋ 7 ਕਿਲੋ ਧਾਰਾਂ ਨੇ, ਠੀਕ ਆ ਜੀ। ਆਹ ਕੱਟਾ ਮਗਰ ਤੁਹਾਨੂੰ ਦਿਖਾ ਦਿੰਨੇ ਆ, ਆਹ ਮਗਰ ਕੱਟਾ ਜੀ, ਪਲਿਆ ਪਲੀਤਾ ਮਗਰ ਕੱਟਾ, ਠੀਕ ਆ ਜੀ।
ਹਾਂ, ਆ ਵੇਖੋ ਬਰੀਡ ਵੇਖੋ ਕੱਟੇ ਦੀ। ਹਾਂਜੀ, ਭਲਾ ਪ੍ਰੀਤਾ। ਹਾਂਜੀ
ਇਹ ਵੀ ਜਿਉਂਦਾ ਤਿਉਂ ਕਰਮ ਵਾਲਾ ਤੁਹਾਨੂੰ ਨਾਲ ਬੱਚਾ ਮਿਲ ਜੂਗਾ।
ਹਾਂਜੀ।
ਝੰਡੇ ਆਪਣੇ ਕੋਲ ਇੱਥੇ ਪਹਾੜਾ ਭੂੜਾ ਕਿ ਟੀਕਾ ਟੂਕਾ ਲਿਆ ਇਹਨੇ?
ਵੀਰ ਜੀ ਮੇਰੀ ਗੱਲ ਸੁਣੋ, ਆਪਣੇ ਕੋ ਤੇ ਉਹਨਾਂ ਪਹਾੜੇ ਤੇ ਚੋਂਦੇ ਸੀ ਉਹ ਉੱਥੋਂ, ਤੇ ਕੱਟਾ ਨਹੀਂ ਉਹਨਾਂ ਕੱਟਾ ਥੱਲੇ ਪਾਉਣੋਂ ਹੀ ਉਹਨਾਂ ਨੇ, ਐਵੇਂ ਆਪਾਂ ਆਖੀਏ ਵੀ ਆਪਾਂ ਨਾਲ ਹੀ ਦੇਣਾ ਕਰਮਾਂ ਵਾਲਾ।
ਹਾਂਜੀ ਹਾਂਜੀ, ਹਾਂ ਹਾਂ,
ਐਵੇਂ ਚਲੋ ਇਹ ਗੱਲ ਹੈਗੀ ਕਈ ਵਾਰੀ ਆਪਣੇ ਕੋ ਤਾਂ ਨਹੀਂ ਇਹਨੇ ਕੋਈ ਖੱਜਲ ਖਰਾਬੀ ਕੀਤੀ, ਐ ਕਰਮਾਂ ਵਾਲੀ ਮਿਲੀ ਵਧੀਆ।
ਹੂੰ ਹੂੰ, ਠੀਕ ਆ।
ਠੀਕ ਹੈ ਨਾ ਗੱਲ, ਤੇ ਕੋਈ ਟੀਕਾ ਨਹੀਂ, ਕੋਈ ਮਿੱਠੀ ਪੂਰੀ ਆ।
ਝੰਡੇ ਇਹ ਦਵਾਂਗੇ ਕਿੰਨੇ ਦੀ ਆਪਾਂ ਅੱਜ?
ਤੇ ਇਹ ਵੀਰ ਜੀ ਮੈਂ ਜਿੱਡੀ ਝੋਟੀ ਆ, ਮੁੱਲ ਤੇ ਭਾਵੇਂ ਇਹਦਾ 85 90 ਜੋ ਵੀ, ਇਹ ਵੀਰ ਜੀ ਆਪਾਂ 82,000 ਦੀ ਹਾਂ ਨਾ ਝੋਟੀ ਦਵਾਂਗੇ।
ਹਾਂ, 82 ਦੀ।
ਹਾਂਜੀ, 82 ਦੀ ਹਾਂ ਨਾ।
ਬਾਕੀ ਮਾਨ ਤਾਨ ਕਸਰਾਂ ਕੁਸਰਾਂ ਕੱਢ ਦੇ
ਕਸਰਾਂ ਕੱਢਤੀਆਂ ਹੋਰ ਨਿਕਲ ਗਈਆਂ ਵੀਰ ਜੀ, ਝੋਟੀ ਵੇਖੋ ਦੁੱਧ ਵੀ ਇਹ।
ਤਾਂ ਨਿਕਲ ਗਈਆਂ ਹੈ, ਝੰਡਾ ਵੀਰਾਂ ਦਾ ਵੀ ਨਿਕਲ ਗਈਆਂ।
ਹਾਂਜੀ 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 ਹਾਂਜੀ, ਮੈਂ ਤੇ ਝੋਟੀ ਦੇ ਵੀਰ ਜੀ ਭਾਵੇਂ ਲੱਖ ਰੁਪਈਏ ਜਿੱਡੀ ਝੋਟੀ ਆ, ਨਾਲੇ ਤੁਹਾਨੂੰ ਪਤਾ ਉਹ ਵੀ ਕਰਮਾਂ ਵਾਲਾ ਮਗਰ ਹੈਗਾ 10,000 ਦਾ ਹੈ।
ਠੀਕ ਹੈ ਮਹਾਰਾਜ, ਠੀਕ ਹੈ।
ਹਾਂਜੀ ਹਾਂਜੀ, ਤੇ
ਲਓ ਵੀ ਝੰਡਾ ਵੀਰਾਂ ਦਾ ਕਸਰਾਂ ਕੱਢਤੀਆਂ, 82,000 ਦੀ ਝੋਟੀ ਆਂਦਾ ਵੀ ਦਵਾਂਗੇ।
ਹਾਂ ਜਾ
ਬਾਕੀ ਝੋਟੀ ਵੀ ਦੋਸਤੋ ਸੋਹਣੇ ਕੱਦ ਕਾਠ ਦੇ ਵਿੱਚ ਆ, ਸਿੰਗੀ ਸੁੰਗੀ ਬੜੀ ਪਿਆਰੀ ਆ।
ਹਾਂਜੀ
ਬਾਕੀ ਇਧਰ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਵਿਖਾ ਦਈਏ ਇੱਕ ਵਾਰੀ ਆਪਾਂ। ਆ ਲਓ ਜੀ,
ਹਾਂ
ਠੀਕ ਆ। ਝੰਡੇ ਵੀਰ ਅੱਗੇ ਨੈਕਸਟ ਆਪਣੇ ਕੋਲ ਜਿਹੜੀ ਇੱਧਰ ਆ ਮੱਝ ਆ ਗਈ ਵੀਰੇ, ਇਹ ਕ੍ਰਾਸ ਆ ਗਈ, ਨੀਲੀ ਦਾ ਕ੍ਰਾਸ ਮੰਨ ਲੈ ਕੋਈ।
ਹਾਂਜੀ, ਇਹ ਵੀਰ ਜੀ ਆ ਗਈ। ਹਾਂਜੀ ਹਾਂਜੀ, ਨੀਲੀ ਦਾ ਕ੍ਰਾਸ ਵੀਰ ਜੀ ਇਹ, ਭਾਵੇਂ ਕੋਈ ਮੇਰਾ ਵੀਰ ਕੋਈ ਇਹ ਵੀਰ ਜੀ ਮੰਨ ਲਓ ਇਹ ਆ ਵੀ ਤੀਜੇ ਸੂਏ ਲਈ ਗਾੜੀ ਗੱਭਣ ਜੇ।
ਤੇ ਇਹਦਾ ਸੂਆ ਵੀਰ ਹੁਣ ਝੰਡੇ ਕਿੰਨਵਾਂ? ਅੱਗੇ ਤੀਜੇ ਲਈ ਗੱਭਣ
ਹਾਂਜੀ, ਕੋਈ ਮੇਰਾ ਵੀ ਭਾਵੇਂ ਚੌਥੇ, ਬਾਕੀ ਵੇਖੋ ਹੈ ਝੋਟੀ ਪੱਕ, ਥੋੜਾ ਸਿੰਗ ਉੱਚਾ ਕੁੰਡਾ ਵਾ, ਬਾਕੀ ਜੰਮੀ ਪਲੀ ਇਹ ਵੀ ਪੂਰੀ ਵਧੀਆ ਜੇ ਵੇਖੋ।
ਆ। ਇਹ ਵੀ ਆਪਣੇ ਹੱਥੀਂ ਚੈੱਕ ਹੋਈ ਆ, ਕਿੰਨੇ ਮਹੀਨਿਆਂ ਦੀ?
ਹਾਂਜੀ ਹਾਂਜੀ, ਇਹ ਵੀ ਇਹ ਵੀਰ ਜੀ 3 3.5 ਮਹੀਨਿਆਂ ਦੀ ਆ।
ਲੈ ਬਈ ਦੁੱਧ ਤੇ ਥੱਲੇ ਝੰਡੇ ਕਿੰਨਾ ਵੀਰ?
ਹਾਂਜੀ, ਦੁੱਧ ਇਹਦੇ ਕੋਲੇ ਵੀਰ ਜੀ ਹੋਊਗਾ ਹੁਣ ਇਸ ਟਾਈਮ 6 ਕਿਲੋ, ਕੋਈ 5 ਕਿਲੋ ਦੀ ਮੇਰਾ ਵੀਰ ਪੱਕੀ ਗਰੰਟੀ ਲੈ ਜੇ ਆਪਣੇ ਕੋਲ ਭਾਵੇਂ ਲੈ।
ਲਓ ਵੀ 6 ਕਿਲੋ ਧਾਰਾਂ ਇਹਦੇ ਥੱਲੇ ਮੌਜੂਦ ਆ, 3.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ।
ਹਾਂਜੀ ਹਾਂਜੀ
ਆਹ ਵੇਖੋ ਜੀ, ਮੂੰਹ ਮੱਥੇ ਦੀ ਕਰੋ ਚੈੱਕ, ਜਿਵੇਂ ਆਪਾਂ ਨੀਲੀ ਦੀਆਂ ਮੱਝਾਂ ਦੇਖਦੇ ਆ, ਠੀਕ ਹੈ।
ਹਾਂਜੀ
ਮੱਥੇ ਫੁੱਲ, ਬੱਲਾ ਮੱਥਾ, ਸਿੰਗ ਜਿਹੜਾ ਖੁੱਲਾ ਮਿਲੂਗਾ ਤੁਹਾਨੂੰ, ਥੋੜਾ ਜਿਹਾ ਸਿਰੋਂ ਖੁੱਲੀ ਆ।
ਹਾਂ ਹਾਂਜੀ
ਬਾਕੀ ਫੱਬਦਾ ਕਰਮ ਵਾਲੀ ਦੇ ਨਾਲ, ਕੋਈ ਲਸੇਰੀ ਨਹੀਂ ਕਿ ਸਿੰਗਲ ਹੱਡੀ ਦੇ ਵਿੱਚ ਆ।
ਹਾਂਜੀ ਹਾਂਜੀ ਹੂੰ
ਤੇ 6 ਕਿਲੋ ਧਾਰਾਂ ਨੇ, 3.5 ਮਹੀਨੇ ਦੀ ਗੱਭਣ ਚੈੱਕ ਪਾਸ।
ਹਾਂਜੀ ਹੂੰ
ਨਿੱਕੇ ਵੀਰ ਐਨ ਤੋਰ ਦੇ ਲੰਮਾ। ਬਹੁਤ ਵਧੀਆ ਦੋਸਤੋ, ਚੰਗੀ ਮਾਰਕਿੰਗ, ਬਹੁਤ ਖੂਬਸੂਰਤ ਢਾਂਚਾ ਮੈਂ ਤਾਂ।
ਹੂੰ ਹਾਂਜੀ
ਬਾਕੀ ਨਿੱਗਰ ਨੁੱਗਰ ਝੰਡੇ ਪੂਰੀ ਆ।
ਪੂਰੀ ਵੀਰ ਜੀ ਵੇਖੋ ਚਬਾ ਅਜੇ ਮੰਨ ਲਓ ਚੱਡਾ ਵੀ ਜੇ ਗੱਲ ਗਿਣੋ ਤੇ ਸਵੇਰ ਦਾ ਮਾਲ ਚੋਇਆ ਵਾ।
ਕਿੰਨੇ ਕੁ ਵਜੇ ਝੰਡੇ ਚਵਾਈ ਕੀਤੀ ਆ?
ਸਵੇਰੇ ਵੀਰ ਜੀ ਮੇਰੇ ਹਿਸਾਬ ਨਾਲ 6 6:30 ਵਜੇ ਦੇ ਲਾਗੇ ਬੰਨੇ ਦੇ ਕਰੀਬ ਚਵਾਈ ਆ।
ਲਓ ਵੀ ਠੀਕ ਆ ਜੀ, ਪੂਰਾ ਸਵਖਤੇ ਚੜੇ ਤੇ ਹਨ।
ਹਾਂਜੀ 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 ਹਾਂਜੀ,
ਲਓ ਵੀ 6 6:30 ਵਜੇ ਦੀ ਚਵਾਈ ਆ, ਠੀਕ ਆ ਜੀ।
ਚਵਾਈ ਵੀ ਫਿਰ ਵੀਰ ਜੀ ਇੱਕ ਨੰਬਰ ਆ, ਪੂਰੀ ਪੋਲੀ ਭਲਾ ਮਿੱਠੀ ਏਡੀ ਕਰਮਾਂ ਵਾਲੀ ਵੀ ਕਿਤੇ ਲੱਤ ਤੋਂ ਲੱਤ ਨਹੀਂ ਚੁੱਕਦੀ।
ਹਾਂ ਲਓ ਵੀ ਬਹੁਤ ਸੋਹਣਾ ਥਣ, ਠੀਕ ਆ ਜੀ।
ਹਾਂਜੀ ਤੇ ਹਾਂ।
ਤੇ 3.5 ਮਹੀਨਿਆਂ ਦੀ ਤੇ 6 ਕਿਲੋ ਦੁੱਧ ਮੇਰਾ ਭਰਾ ਕੋਈ ਵੀ ਆਪਦੀ ਤਸੱਲੀ ਇੱਥੇ ਆਣ ਕੇ ਕਰ ਲੇ, ਜਿੱਦਾਂ ਵੀ ਕਿਸੇ ਭਰਾ ਦੀ ਤਸੱਲੀ ਹੁੰਦੀ।
ਹਾਂਜੀ। ਹਾਂਜੀ, ਜਿੱਦਾਂ ਮਰਜ਼ੀ ਵੀਰ ਜੀ ਤਸੱਲੀ ਆਪਣੀ ਫੁੱਲ ਤਸੱਲੀ ਕਰਕੇ ਲਿਆਈ ਦੀ ਆ।
ਆਹ
ਕੋਈ ਜਿੱਦਾਂ ਮਰਜ਼ੀ ਮੇਰਾ ਵੀਰ ਭਰਾ ਆਪਣੀ ਕੋਈ ਫੁੱਲ ਤਸੱਲੀ ਕਰ ਲੇ, ਕੋਈ ਗੱਲ ਨੀ।
ਝੰਡੇ ਕੀ ਮਾਨਤਾਨ ਕਰਦਾ ਵੀਰ?
ਵੀਰ ਜੀ ਮੁੱਲ ਇਹਦਾ 65,000 ਬਾਹਰ ਦੀ ਦੇ ਦਈਏ।
62 ਦੀ ਦੇ ਦਿਓ, 62 ਦੀ ਦੇ ਦਿਓ।
ਹਾਂਜੀ, ਬਾਹਰ ਦੀ ਦੇ ਦਈਏ।
ਬਾਕੀ ਹੋਰ ਵੀ ਜੇਕਰ ਲਿਹਾਜ਼ ਰੱਖਣਾ ਤੇ ਮਾਨਤਾਨ ਵੇਖ ਲਿਆ ਜੀ ਮੌਕੇ।
ਹਾਂਜੀ, ਕੋਈ ਗੱਲ ਨਹੀਂ ਵੀਰ ਜੀ। ਬਾਕੀ ਇਹ ਗੱਲ ਹੈਗੀ ਆ, ਚਲੋ ਕਈ ਮੇਰੇ ਵੀਰ ਮੁੜ ਕੇ ਨਾ ਮੰਨ ਲਓ ਆਪਣਾ ਸਵਾਲ ਕਰਦੇ ਆ ਵੀ ਆਪਣਾ ਦੂਜਾ ਵੀਰ ਜੀ ਕਈ ਵਾਰੀ ਹੁੰਦਾ ਡੰਗਰ ਤੁਹਾਨੂੰ ਪਤਾ ਨਵੇਂ ਆਪਣੇ ਕੋਲ ਜੇ ਕੱਲ ਹੀ ਆਇਆ ਮਾਲ, ਤੇ ਚਲੋ ਇੰਨਾ ਕਾ ਵੀ ਥੋੜਾ ਜਿਹਾ ਲੱਕਾ ਲਾਇਆ ਨੇ ਕਰਮਾਂ ਵਾਲੀ ਨੇ।
ਹਾਂ
ਕਈ ਵਾਰੀ ਤੁਹਾਨੂੰ ਪਤਾ ਘਰਾਂ ਵਾਲੇ ਵੀਰ ਜੀ ਬੱਚੇ ਬੁੱਚੇ ਵੀ ਲਾਹ ਲੈਂਦੇ ਆ, ਠੀਕ ਨੀ ਗੱਲ।
ਹਾਂ
ਹੁਣ ਜੇ ਤਾਂ ਹੁਣ ਉਹ ਦੂਜੀ ਝੋਟੀ ਆ ਤੇ ਆਪਾਂ ਆਖੀਏ ਵੀ ਬੱਚਾ ਨਹੀਂ, ਨਹੀਂ ਉਹ ਕਰਮਾਂ ਵਾਲਾ ਨਾਲ ਹੀ ਆਊਗਾ।
ਠੀਕ ਹੈ ਵੀਰੇ। ਇਹ 62,000 ਦੀ ਐਂਡ ਤੋਂ ਐਂਡ।
ਹਾਂਜੀ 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 ਹਾਂਜੀ, ਬਾਹਰ ਦੀ ਵੀਰ ਜੀ ਦੇ ਦਾਂਗੇ।
ਲਓ ਵੀ 62,000 ਦੀ। ਬਾਕੀ ਕੋਈ ਭਰਾ ਆਪਣੀ ਵੀਡੀਓ ਵੇਖ ਕੇ ਆ ਰਿਹਾ, ਝੰਡਾ ਵੀਰ ਨੂੰ ਆਪਾਂ ਆਪਦੇ ਵੱਲੋਂ ਵੀ ਕਹਿੰਦੇ ਆ ਵੀ ਜਿੰਨੇ ਵੀ ਹੋ ਸਕਦਾ ਵੱਧ ਤੋਂ ਵੱਧ ਹੋਰ ਕੋਸ਼ਿਸ਼ ਕਰ ਦੂਗਾ, ਮਾਨਤਾਨ ਹੋਰ ਕਰ ਦੂਗਾ।
ਹਾਂ ਹਾਂਜੀ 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 ਹਾਂਜੀ।
ਬਹੁਤ ਵਧੀਆ। ਤੋਕੜ ਗੱਬਣ ਆ, ਠੀਕ ਆ ਜੀ।
ਹਾਂ, ਝੋਟੀ ਵੀ ਜੰਮੀ ਪਲੀ ਆ ਵੀਰ ਜੀ, ਵੇਖੋ ਮੰਨ ਲਓ ਇਹ ਗੱਲ ਹੈਗੀ ਆ।
ਤੋਕੜ ਗੱਬਣਾ ਬਹੁਤੇ ਵੀਰ ਡਿਮਾਂਡ ਕਰਦੇ ਨੇ ਤੇ ਤੋਕੜ ਗੱਬਣ ਵੈਸੇ ਵੀ
ਹਾਂ, ਪਾਕਿਸਤਾਨੀ ਨੀਲੀ ਰਾਵੀ ਵੀ ਆਉਂਦੀ ਵੀਰ ਜੀ, ਚਲੋ ਪਾਕਿਸਤਾਨੀ ਨੀਲੀ ਰਾਵੀ ਚ ਇਹੋ ਜਿਹੀ ਆਉਂਦੀਆਂ ਮੰਨ ਲਓ ਵੇਲਾ ਨੀਲੇ, ਮੰਨ ਲਾ ਅੱਖਾਂ ਵੀ ਐ ਬਿੱਲੀਆਂ ਹੈਂ।
ਠੀਕ ਆ।
ਹਾਂਜੀ ਹਾਂਜੀ, ਤੇ ਰਾਜੀ ਰੂਜੀ ਵੀ ਪੂਰੀ ਆ ਚੋ।
ਚਲੋ ਉਹ ਚੀਜ਼ ਦਾ ਤੁਹਾਨੂੰ ਝੰਡਾ ਵੀਰ ਮੇਰੇ ਤੋਂ ਜ਼ਿਆਦਾ ਪਤਾ ਹੈ।
ਹਾਂਜੀ ਹਾਂਜੀ ਹਾਂਜੀ, ਕਿਉਂ ਵੀਰ ਜੀ ਆਪਾਂ ਇਹ ਗੱਲ ਹੈਗੀ ਇਦਾਂ ਹੀ, ਚਲੋ ਵੀਰ ਭਰਾਵਾਂ ਨਹੀਂ ਹੁੰਦਾ ਤੁਹਾਨੂੰ ਪਤਾ ਜਦੋਂ ਮਾਲ 'ਚ ਰਹਿਣਾ ਫਿਰ।
ਹੈਂ ਨਹੀਂ ਚੰਗੀ ਆ, ਸੁਥਰੀ ਆ, ਮੇਨ ਗੱਲ।
ਹਾਂਜੀ, ਪਰਖ ਵੀ ਉਹ ਚਵਾਈ ਦੀ ਏਡੀ ਸਾਫ਼ ਜੇ ਵੀ ਮੰਨ ਲਓ ਕਰਮਾਂ ਵਾਲੀ ਭਾਵੇਂ ਚਲੋ ਜੇ ਮੰਨ ਲਾ ਟੀਕਾ ਵੀ ਕਈ ਵਾਰੀ ਲੱਗਦਾ ਨਾ ਤੇ ਤਾਂ ਵੀ ਨਹੀਂ ਮੈਂ ਤੁਹਾਨੂੰ ਦੱਸਾਂ ਕਿਤੇ ਲੱਤ ਤੋਂ ਲੱਤ ਚੁੱਕੂਗੀ ਕੋਈ।
ਹਾਂ ਹਾਂ ਲਓ ਵੀ ਭਰਾਵੋ 62,000 ਦੀ ਆ।
ਹਾਂ ਹਾਂ
ਇਹ ਆਉਂਦੇ ਨਾ ਜਿਵੇਂ ਪਹਿਲੀਆਂ ਦੇ ਵਿੱਚ ਉੱਡਣ ਵਾਲੇ ਪਸ਼ੂ ਆ, ਤੋਕੜ ਗੱਬਣ ਨਗ ਵੈਸੇ ਵੀ ਬਹੁਤ ਘੱਟ ਲੱਭਦੇ ਆ, ਤੇ ਅੱਜ ਚਲੋ ਭਾਅ ਦੇ ਵਿੱਚ ਮਿਲ ਜੂਗਾ ਤੁਹਾਨੂੰ ਐਨੀਮਲ।
ਹਾਂਜੀ ਹਾਂ ਹਾਂ
ਬਾਕੀ ਮੇਰਾ ਵੀਰ ਆਪਦੀ ਪਹਿਲ ਕਦਮੀ ਕਰ ਲਿਓ।
ਹਾਂ
ਇੱਧਰ ਝੰਡੇ ਵੀਰ ਆਪਣੇ ਕੋਲ ਆ ਤੋਕੜ ਇਕੱਲੀ ਬੈੜ ਕਿੰਨੇ ਇਹ ਮਤਲਬ ਇਸ ਵਕਤ ਦੁੱਧ ਕਿੰਨਾ ਦੇ ਥੱਲੇ?
ਹਾਂਜੀ ਹਾਂਜੀ ਵੀਰ ਜੀ। ਦੁੱਧ ਵੀਰ ਜੀ ਇਹਦੇ ਕੋਲੇ 10 ਕਿਲੋ ਦੇ ਕਰੀਬ ਹੈਗਾ ਵਾ, 8-9 ਕਿਲੋ ਦੀ ਕੋਈ ਮੇਰਾ ਵੀਰ ਭਰਾਵੇਂ ਜਿੱਦਾਂ ਮਰਜ਼ੀ ਕੋਈ ਗਰੰਟੀ ਤੇ ਚਵਾ ਇੱਕ ਨੰਬਰ ਦਾ।
ਲਓ ਵੀ 8 9 8 9 ਕਿਲੋ ਦੀ ਵੀਰਾਂ ਦਾ ਗਾਰੰਟੀ ਤਸੱਲੀ ਦੇ ਮੰਗਾ ਲੇ, ਹੋਵੇ ਨਾ ਹੋਵੇ ਤਾਂ 10 ਕਿਲੋ ਧਾਰਾਂ ਦੇ ਥੱਲੇ ਹਾਜ਼ਰ ਨੇ, ਠੀਕ ਆ ਜੀ।
ਹਾਂ ਹਾਂ
ਕੱਦ ਬਹੁਤ ਵੱਡਾ, ਕੱਦ ਵੱਡਾ, ਠੀਕ ਆ ਜੀ।
ਹਾਂ ਹਾਂਜੀ
ਇੱਕ ਆਪਾਂ ਜ਼ਰੂਰ ਨੋਟ ਕਰਾ ਦਿੰਦੇ ਆ ਤੁਹਾਨੂੰ ਵੀ ਦੂਰੋਂ ਨੇੜੇ ਆਉਣਾ ਕਿਸੇ ਨੇ, ਕੱਦ ਵੱਡਾ ਵੀ 9 ਕਿਲੋ ਦੁੱਧ ਮੰਨ ਲਓ, 8 ਤੋਂ ਬਾਹਰ ਮੰਨ ਲਿਓ, ਠੀਕ ਆ ਜੀ।
ਹਾਂ ਹਾਂਜੀ ਹਾਂਜੀ
ਇਸ ਵਕਤ ਦੇ ਥੱਲੇ ਦੁੱਧ ਹਾਜ਼ਰ ਆ।
ਹਾਂਜੀ,
ਬਾਕੀ ਚਾਰੇ ਥਣਾਂ ਦੀ ਭਰਾਉਣ ਭਰੂਣ
ਵਧੀਆ ਵੀਰ ਜੀ, ਓਕੇ ਐ ਕੋਈ ਭੂਰ ਛੱਟਾ ਨਾ ਹੋਊ ਕੋਈ ਵੀ, ਜਿਹੜਾ ਉਹ ਪਹਿਲਾਂ ਦੱਸਾਂਗੇ।
ਠੀਕ ਹੈ ਵੀਰੇ।
ਹਾਂਜੀ ਹਾਂਜੀ, ਕਿਉਂ ਵੀਰ ਭਰਾ ਸਾਰੇ ਤੁਹਾਨੂੰ ਪਤਾ ਵੀਰ ਜੀ ਜੁੜੇ ਆ ਨਾਲ, ਕੋਈ ਓਦਾਂ ਵੀ ਸਾਰਾ ਮੰਨ ਲਓ ਕਈ ਸਾਰੇ ਥੋੜਾ ਚੋਣ ਆਉਂਦੇ ਵੀਰ ਜੀ। ਤੇ ਹਾਂਜੀ ਹਾਂ, ਜਿਹੜੇ ਵੀਰ ਜੀ ਪੱਕਾ ਖੜਦੇ ਉਹ ਨਹੀਂ ਚੋਂਦੇ, ਜਿਨ੍ਹਾਂ ਨੇ ਇੱਕ ਵਾਰੀ ਲੈ ਗਏ ਨਾ ਡੰਗਰ ਆਪਣੇ ਕੋਲ ਉਹ ਨਾ ਦੂਜੀ ਵਾਰੀ ਚੋਊਗਾ।
ਜ਼ਿਆਦਾਤਰ ਵੀਰ ਝੰਡੇ ਵੀ ਕੋਈ ਭੈਣ ਭਰਾਵਾਂ ਦਾ ਵਿਸ਼ਵਾਸ ਹੀ ਬੱਝਾ। ਹਾਂ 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 ਵਿਸ਼ਵਾਸ ਦੀਆਂ ਗੱਲਾਂ ਨੇ ਝੰਡੇ।
ਹਾਂਜੀ ਹਾਂਜੀ ਹਾਂਜੀ, ਤੇ ਜਿਹੜੇ ਮੰਨ ਲਓ ਕਈ ਵਾਰੀ ਹੁੰਦਾ ਵਾ, ਮੰਨ ਲਓ ਕਈ ਵਾਰੀ ਤੇ ਉਹ ਭੈਣ ਭਰਾ ਆਖੀਦਾ ਵੀਰ ਜੀ ਆਪਣੀ ਤਸੱਲੀ ਕਰੋ।
ਲਓ ਵੀ ਭਰਾਵੋ,
ਹਾਂਜੀ ਹਾਂਜੀ, ਮਿੱਠੀ ਮੁੱਠੀ ਪੂਰੀ ਆ, ਭਲਾ ਇਹਨੂੰ ਇਦਾਂ ਹੀ ਮੰਨ ਲਓ ਬਹਿ ਜਾਓ ਥੱਲੇ ਆ ਵੇਖੋ ਲੈ।
ਲੈ ਵੀ
ਹਾਂਜੀ, ਥਣ ਥੁਣ ਐ ਵੇਖੋ ਪੂਰਾ ਲੰਬਾਈ ਚ।
ਚਾਰੇ ਥਾਣਾ ਦੋਸਤੋ ਨਖੇੜ ਕਰ ਲਓ ਚੈੱਕ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਝੰਡੇ ਤੋਕੜ ਵੈੜਾ, ਚਲੋ 9 ਕਿਲੋ ਦੁੱਧ, ਕੋਈ 10 ਕਿਲੋ ਮੰਨ ਲਏ, ਕੋਈ 9 ਮੰਨ ਲਏ, ਤੇ ਇਹ ਆਪਾਂ ਦਵਾਂਗੇ ਕਿੰਨੇ ਦੀ ਅੱਜ?
ਹਾਂ, ਇਹ ਵੀਰ ਜੀ 26,000 ਦੀ।
26,000 ਦੀ।
26,000 ਦੀ ਐਂਡ।
ਲੈਸ ਲੂਸ ਕਰ ਦਈਏ ਹੋਰ?
ਲੈਸ ਵੀਰ ਜੀ ਵੈਸੇ 30 ਵੀ ਮੁੱਲ ਕਰ ਲਈਏ, 32 ਵੀ ਕਰ ਲਈਏ ਭਾਵੇਂ।
ਤੇ ਫਿਰ ਮੈਂ ਕਹਿ ਦੇਣਾ ਸੀ ਲੈਸ ਕਰ ਦਈਏ।
ਲੈਸ ਕਰ ਲਈਏ, ਚਲੋ ਇਹਦੀ ਪੂਰੇ 25 ਦੀ ਦੇ ਦਾਂਗੇ ਫਿਰ। ਜੇ ਚੋਂ ਹਾਂਜੀ 100 ਰੁਪਈਆ ਛੋੜ ਹੀ ਸਿਰਫ ਹੋਣੀ ਜੇ ਚੋਂ।
25,000 ਦੀ। ਠੀਕ ਆ।
ਹਾਂਜੀ, ਵੈੜ ਚੰਗੀ ਹੈ ਵੀਰ ਜੀ, ਕੱਦ ਕਾਠੇ ਵਾਲੀ ਆ। ਮੰਨ ਲਓ ਇਹ ਗੱਲ ਹੈਗੀ, ਜੇ ਕੋਈ ਵੀਰ ਭਰਾ ਸਾਂਭੂਗਾ ਤੇ ਦੁੱਧ ਹੁਣ ਵੀ ਇਹਨੇ 14 ਕਿੱਲੋ ਕਰ ਆਉਣਾ।
ਲਓ ਵੀ 25,000 ਦੀ ਇਹ ਵੈੜ ਮਿਲੂਗੀ ਤੁਹਾਨੂੰ, ਠੀਕ ਆ ਜੀ।
ਹਾਂਜੀ। ਹਾਂ।
ਦੁੱਧ 9 10 9 10 ਦੀਆਂ ਗੱਲਾਂ ਬਾਤਾਂ ਕਰਾਉਂਦੀ ਫਿਰਦੀ ਆ ਆਂਢ ਗੁਆਂਢ ਦੇ ਵਿੱਚ, ਤੇ ਇਹ ਵੈੜ ਮਿਲ ਜੂਗੀ ਤੁਹਾਨੂੰ ਅੱਜ 25,000 ਐਂਡ ਤੋਂ ਐਂਡ।
ਹਾਂਜੀ। ਹਾਂ। ਹਾਂਜੀ।
ਇੱਧਰ ਝੰਡੇ ਵੀਰ ਆਪਣੇ ਕੋਲ ਜਿਹੜੀ ਆ ਤੁਸੀਂ ਦੱਸਣ ਡਏ ਜੀ ਇੱਕ ਜਰਸੀ ਵਿੱਚ ਤੋਕੜ ਗੱਬਣ ਆ ਗਈ ਹੈ ਜੀ, ਠੀਕ ਆ।
ਇਹ ਵੀਰ ਜੀ ਤੋਕੜ ਗੱਬਣ, ਇਹ ਤੋਕੜ ਗੱਬਣ ਵੈੜ ਆ। ਹਾਂ ਵੇਖੋ, ਹਾਂਜੀ, ਥਣ ਥੁਣ ਵੀ ਪੂਰਾ ਵੇਖੋ ਜੀ।
ਤੋਕੜ ਗੱਬਣ ਵੈੜ ਦੋਸਤੋ।
ਹਾਂਜੀ।
ਤੇ ਝੰਡੇ ਵੀਰ ਇਹਦਾ ਕਿੰਨੇ ਟਾਈਮ ਦੀ ਅੱਗੇ ਗੱਬਣ?
ਇਹ ਵੀਰ ਜੀ ਹੁਣ ਇਸ ਟਾਈਮ ਇਹ 3 3.5 ਮਹੀਨਿਆਂ ਦੀ ਵੀਰ ਜੀ ਗੱਬਣ, ਚੈੱਕ ਪਾ।
ਤਿੰਨਾਂ ਸਾਢੇ ਤਿੰਨਾਂ ਦੀ। ਲਓ ਵੀ ਤਿੰਨਾਂ ਸਾਢੇ ਤਿੰਨਾਂ ਮਹੀਨਿਆਂ ਦੀ ਗੱਬਣ ਆ ਦੋਸਤੋ, ਚੈੱਕ ਪਾਸ, ਕੱਦ ਵੱਡਾ, ਕੱਦ ਵੱਡਾ, ਠੀਕ ਆ ਜੀ, ਕੱਦ ਸੋਹਣਾ।
ਹਾਂਜੀ ਹਾਂਜੀ। ਹਾਂ, 4 ਮਹੀਨਿਆਂ ਦੇ ਨੇੜ ਤੇੜ ਹੀ ਆ ਵੀਰ ਜੀ ਵੈਸੇ। ਹਾਂਜੀ ਹਾਂਜੀ।
ਤੇ ਦੁੱਧ ਇਹਦੇ ਥੱਲੇ ਇਸ ਵਕਤ ਕਿੰਨਾ?
ਹਾਂ, ਦੁੱਧ ਵੀਰ ਜੀ ਇਹਦੇ ਕੋਲੇ ਹੋਊਗਾ ਹੁਣ 6 ਕਿਲੋ।
6 ਕਿਲੋ।
ਹਾਂਜੀ ਹਾਂਜੀ।
ਲਓ ਵੀ 6 ਕਿਲੋ ਦੁੱਧ, ਸਾਢੇ ਤਿੰਨਾਂ ਮਹੀਨੇ ਦੀ ਗੱਭਣ ਤੇ ਜਰਸੀ ਵਿੱਚ ਦੋਸਤੋ ਪਰਸੈਂਟੇਜ ਦੀ ਜ਼ਿਆਦੀ ਆ, ਜਰਸੀ ਵਿੱਚ ਕ੍ਰਾਸ ਮੰਨ ਲਿਓ, ਠੀਕ ਆ ਜੀ।
ਹਾਂ ਹਾਂ, ਠੰਡੀ ਠੁੰਡੀ ਪੂਰੀ ਵੀਰ ਜੀ ਐ ਨਾ ਤੁਹਾਨੂੰ ਦੱਸਣ ਦਿਆਂ ਗੱਲ। ਹਾਂ।
ਬਿਲਕੁਲ ਬਦਾਮੀ ਰੰਗ ਦੇ ਵਿੱਚ ਆ ਤੇ ਲਾਲ ਰੰਗ ਵੀ ਆਪਾਂ ਕਹਿ ਦਿੰਦੇ ਆ, ਬਦਾਮੀ ਰੰਗ ਵੀ ਕਹਿ ਦਿੰਦੇ ਆ, ਬਹੁਤ ਵਧੀਆ।
ਹੂੰ। ਹਾਂਜੀ।
ਤੇ ਗਾਂ ਵੀਰ ਝੰਡੇ ਫਿਰ ਗਾਂ ਸੂਏ ਗਾਂ ਦੂਜੇ ਲਈ ਗੱਭਣ ਹੋਊਗੀ?
ਇਹ ਵੀਰ ਜੀ ਮੰਨ ਲਓ ਇਹ ਗੱਲ ਹੈਗੀ, ਆਪਾਂ ਤੋਂ ਨਾ ਦੂਜੇ ਲਈ ਕਿਹਾ ਵੀ ਆਪਣੇ ਘਰ ਦੀ ਵੱਛੀ ਆ, ਚਲੋ ਹਾਂਜੀ ਵੀ ਗਾਂ ਦੂਜੇ ਲਈ ਗੱਭਣਾ।
ਹਾਂ, ਚਲੋ ਗਾਂ ਤੀਜੇ ਲਈ ਮੰਨ ਲਏ ਭਾਵੇਂ, ਦੂਜੇ ਤੀਜੇ ਦਾ ਝੰਡੇ ਕੋਈ ਪਾਲਾ ਪਸ਼ੂ ਆਪਾਂ ਕਹੀਏ ਨਾ, ਸਟਾਰਟਿੰਗ ਹੀ ਹੁੰਦੀ ਹੈ ਪਸ਼ੂ ਦੀ।
ਹਾਂਜੀ ਹਾਂਜੀ, ਕੋਈ ਨਹੀਂ, ਹਾਂਜੀ ਨਵੀਂ ਆ ਵੀਰ ਜੀ। ਹਾਂਜੀ ਹਾਂਜੀ, ਕੱਦ ਕਾਠ ਵੇਖੋ ਨਾਲੇ ਵੀਰ ਜੀ ਕਿੱਡਾ, ਥਣ ਚੱਡਾ ਵੇਖੋ ਵੱਛੀ ਨੂੰ ਕਿੱਡਾ ਵਧੀਆ ਥਣ ਥੁਣ ਐ, ਪੂਰਾ ਮਈਆਂ ਵਾਲਾ ਲੱਗਾ ਜਾਵੇ।
ਹਾਂ, ਲਓ ਵੀ ਭਰਾਵੋ, ਠੀਕ ਆ ਜੀ।
ਗਾਂ ਜੇ ਕੋਈ ਸਾਂਭ ਕਰ ਲੂਗਾ, ਵੇਖੋ ਸੀਲ ਸੂਲ ਪੂਰੀ ਆ, ਵੇਖੋ ਜਿੱਦਾਂ ਮਰਜ਼ੀ ਮੰਨ ਲਓ।
ਮੈਂ ਉੱਥੇ ਇਕੱਠੀ ਹੁੰਦੀ ਜਾਂਦੀ ਇਹਦੇ ਆ ਨਹੀਂ, ਮੈਂ ਨਾ ਵੀ ਧੀਰਾ ਪਸ਼ੂ ਹੀ ਹੈ ਵੀ ਇਹ ਹਨਾ ਵੀ ਮਜਾਲ ਮਜਾਲ ਵੀ ਆ, ਲੱਤ ਚੁੱਕ ਜੂਗੀ।
ਉਹ ਤੇ ਉਦਾਂ ਚਲੋ ਡੰਗਰ ਤੁਹਾਨੂੰ ਪਤਾ ਡਰਦਾ ਥੋੜਾ ਜਿਹਾ ਵੀ ਕਿ ਨਹੀਂ। ਹਾਂਜੀ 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 ਹਾਂਜੀ, ਲੱਤ ਲੂਤ ਵਾਲਾ ਨਹੀਂ ਇਹਨੂੰ ਪਰਵਾਹ ਕਰਮ ਵਾਲੀ ਨੂੰ।
ਲਓ ਵੀ ਇਹ ਦੋਸਤੋ 7 ਕਿਲੋ ਦੁੱਧ ਤੇ ਅੱਗੇ ਸਾਢੇ ਤਿੰਨਾਂ ਮਹੀਨੇ ਦੀ ਗੱਭਣ, ਚੈੱਕ ਪਾਸ, ਇਹ ਜਿਹੜੀ ਤੁਹਾਨੂੰ ਵੈੜ ਮਿਲ ਜੂਗੀ ਝੰਡੇ ਮੰਗ ਦਈਏ
ਹੂੰ। ਹਾਂ, ਉਹਨੂੰ ਇਹ ਵੀਰ ਜੀ ਦੇ ਦਈਏ 33,000 ਦਾ ਮੁੱਲ, 35 36 ਭਾਵੇਂ ਜੋ ਮਰਜ਼ੀ, 33,000 ਦੀ ਦੇ ਦਈਏ ਵੱਛੀ।
33,000 ਦੀ।
ਚੰਗੀ ਆ ਵੱਛੀ ਵੀਰ ਜੀ, ਇਹਨੇ ਦੁੱਧ ਵੀ ਕਰਮਾਂ ਵਾਲੀ ਨੇ ਦੇਈ ਜਾਣਾ ਜੇ। ਤੇ ਮੰਨ ਲਓ 4 ਮਹੀਨਿਆਂ ਦੇ ਨੇੜ ਤੇੜ ਵੀਰ ਜੀ ਗੱਭਣ ਵੀ ਜੇ, ਗਾਂ ਦੀ ਚੈੱਕ ਪਾਸ।
ਠੀਕ ਹੈ ਜੀ।
ਹਾਂਜੀ, ਮੰਨ ਲਓ ਇਹ ਗੱਲ ਹੈਗੀ ਆ, ਚਲੋ ਦੂਜਾ ਮਾਰਾ ਵੇਖਣ ਨੂੰ ਚਲੋ ਲੱਗਦਾ ਵਾ ਕੋਈ ਉਹ ਥਣ ਅਗਲਾ ਨਿੱਕਾ ਮੋਟਾ, ਕੋਈ ਅਗਲ ਨਾ ਅਗਲਾ ਚਵਾਈ ਫੁੱਲ ਜੇ ਵਧੀਆ, ਮਗਰ ਨਾ ਮਗਰਲੀ।
ਲਓ ਵੀ ਇਹ ਦੇਣੀ ਫਿਰ 33,000 ਦੀ ਆ।
ਹਾਂਜੀ ਹਾਂਜੀ ਹਾਂਜੀ, 33,000 ਦੀ ਵੀਰ ਜੀ। ਹਾਂ, ਵੱਛੀ ਵੀ ਪੂਰੀ ਵੇਖੋ ਲੰਮੀ ਲੰਮੀ ਆ ਕਰਮਾਂ ਵਾਲੀਆਂ, ਤੁਹਾਨੂੰ ਪਤਾ ਵਾ ਗਰਮੀਆਂ ਇਹਨੇ ਦੁੱਧ ਵੀ ਦੇਈ ਜਾਣਾ ਗਾਂ ਫੇਰ ਤੁਹਾਨੂੰ ਪਤਾ ਹਿਸਾਬ ਨਾਲ ਕਰਮਾਂ ਵਾਲੀ ਅੱਧ ਚ ਆ ਗਈ।
ਠੀਕ ਆ ਜੀ। ਹਾਂ ਬਿਲਕੁਲ। ਲਓ ਵੀ 33,000 ਦਾ ਗਿਫਟ ਮਿਲੂਗਾ ਤੁਹਾਨੂੰ, ਤੋਕੜ ਗੱਬਣ ਨਾਗ ਆ ਮਈਆਂ ਦੇ ਨਾਲ।
ਹਾਂਜੀ ਹਾਂਜੀ। ਹੂੰ।
ਇਹ ਵੀ ਜਿਹੜੀ ਤੋਕੜ ਗੱਬਣ, ਅੱਜ ਤਿੰਨ ਪਸ਼ੂ ਜਿਹੜੇ ਤੋਕੜ ਗੱਬਣ ਸੀਗੇ 33,000 ਦੀ।
ਹਾਂਜੀ।
ਇੱਕ ਤੁਹਾਨੂੰ ਇੱਧਰ ਸੋਇਆ ਸੋਇਆ ਪਸ਼ੂ ਦਿਖਾਉਣੇ ਆ, ਬਿਲਕੁਲ ਸੱਜਰ ਤਾਜੀ ਸੂਈ ਆ।
ਹਾਂ,
ਤੇ ਝੰਡੇ ਵੀਰ ਇਹਦਾ ਸੂਆ ਇਹ ਸਮੇਂ ਅੱਜ ਕਿੰਨੇ ਕੁ ਦੀ ਸੂਈ ਹੈ?
ਇਹ ਵੀਰ ਜੀ ਇਹ ਨਾ ਅੱਜ ਤੜਕੇ ਜਿਹੀ ਸੂਈ ਆ ਕਰਮਾਂ ਵਾਲੀ।
ਮਾਰਨਿੰਗ ਅੱਜ ਹੀ।
ਹਾਂਜੀ ਹਾਂਜੀ, ਮੰਨ ਲਓ ਵੀ ਇਹ 5 ਵਜੇ ਦੇ ਨਾ ਨੇੜ ਵੀਰ ਜੀ ਸੂਈ ਆ।
ਬਾਕੀ ਝੰਡੇ ਵੀਰ ਚੱਡਾ ਚੁੱਡਾ ਬੜਾ ਟਿਕਾਣੇ ਤੇ ਆ।
ਹਾਂਜੀ, ਬਹੁਤ ਵੀਰ ਜੀ ਚਵਾ ਬੜਾ ਵਧੀਆ, ਮੰਨ ਲਓ ਇਹ ਗੱਲ ਹੈਗੀ।
ਲਓ ਵੀ ਇੱਧਰ ਦਿਖਾਉਣੇ ਦੋਸਤੋ, ਕੰਪੈਕਟ ਟਰੈਕਟਰ ਦੇ ਵਿੱਚ ਕੋਈ ਭਰਾ ਇਹ ਨਾ ਆਪਣਾ ਆ ਕੇ।
ਆ ਵੇਖੋ। ਹਾਂ ਹਾਂਜੀ, ਇਹ ਵੱਛਾ ਵੀਰ ਜੀ, ਵੱਛਾ ਵੇਖੋ ਕਿੱਡਾ ਵਧੀਆ ਕਰਮਾ ਹੈ।
ਮਗਰ ਕੀ ਆ ਗਿਆ? ਮਗਰ ਬੱਚਾ। ਲਓ ਵੀ ਗਿੱਲੇ ਨਾੜੂਏ ਆ ਬੱਚਾ, ਮਗਰ ਬੱਚਾ।
ਹਾਂਜੀ ਹਾਂਜੀ
ਤੇ ਇਹ ਵੀ ਦੋਸਤੋ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ।
ਹਾਂਜੀ।
ਬਾਕੀ ਫੁੱਟ ਫੁੱਟ ਦੀ ਦੂਰੀ ਆ।
ਵਿਰਲਾ ਵੰਡਾ ਤੁਹਾਨੂੰ ਚੈੱਕ ਕਰਾਉਣੇ ਆਪਾਂ ਅਗਲੇ ਪਿਛਲੇ ਥਣਾਂ ਦੀਆਂ।
ਹਾਂ।
ਬਾਕੀ ਚੱਡੇ ਦੀ ਮੈਂ ਐਵੇਂ ਨਹੀਂ ਗੱਲ ਕਹਿ ਦਿੱਤੀ ਦੋਸਤੋ, ਬੜੀ ਸਫਾਈ ਆ।
ਹਾਂਜੀ।
ਬੜਾ ਪੂਰਾ ਸਫਾਈ ਵਿੱਚ ਚੱਡਾ, ਕੋਈ ਫੋੜ ਛਾਂਗ ਨਹੀਂ ਗੀ।
ਹਾਂ।
ਚਾਰ ਥਣ, ਚਾਰੇ ਥਣ ਬੜੀ ਸੋਹਣੀ ਸਪੇਸ ਵੰਡਦੇ ਵਿੱਚ।
ਫਿਰ ਵੀਰ ਜੀ ਹਾਂਜੀ ਹਾਂਜੀ, ਚਵਾ ਚੂ ਬਹੁਤ ਵਧੀਆ ਵੀਰ ਜੀ।
ਝੰਡੇ
ਸੀਲੀਆਂ ਸੂਲੀਆਂ ਵੇਖੋ ਕਰਮਾਂ ਵਾਲੀ ਨੂੰ, ਆ ਵੇਖੋ, ਏਦਾਂ ਹੀ ਬਹਿ ਜਾਓ ਭਾਵੇਂ ਇਹਨੂੰ।
ਠੀਕ ਹੈ ਵੀਰੇ। ਮਾਰਨਿੰਗ ਝੰਡੇ ਵੀਰ ਫਿਰ ਚਵਾਈ ਚ ਵੀ ਬੋਲੀ ਦੀ ਕਰਨੀ ਥੋੜੀ ਬਾਤੀ।
ਹੋਈ ਆ ਵੀਰ ਜੀ, ਕੀ ਕੱਢਿਆ 4 ਕਿਲੋ ਬੋਲਾ 5 ਵੀਰ ਜੀ।
ਜੇ ਹਜੂਰ ਪਾਤੀ ਪ੍ਰੋਪਰ।
ਹਾਂਜੀ, ਵਧੀਆ ਵੀਰ ਜੀ, ਆਪਣੇ ਕੋਲ ਕਲਿੱਪ ਹੈਗਾ ਵਾ, ਹਜੇ ਮੰਨ ਲਓ ਪਈ ਵੀ ਹੋਊਗੀ।
ਅੱਛਾ। ਹਾਂ
ਬਾਕੀ ਉਹ ਚਲੋ ਤੁਸੀਂ ਥੋੜਾ ਮਨਾ ਕੀਤਾ ਵੀ ਆਪਾਂ ਨਹੀਂ ਕੋਈ ਚੀਜ਼ ਮੰਨ ਲਓ ਇਹ ਵਿਖਾਉਣੀ ਉਹਦਾ।
ਹਾਂਜੀ, ਉਹ ਤੁਸੀਂ ਵੱਖਰੇ ਤੌਰ ਤੇ ਆਪਣੇ ਭੈਣ ਭਰਾ ਜਿਹੜਾ ਕੋਈ ਆਉਂਦਾ ਉਹਨੂੰ ਦਿਖਾਉਣ ਵਾਸਤੇ ਜ਼ਰੂਰ ਬਣਾ ਕੇ ਰੱਖਿਆ ਕਰੋ।
ਹਾਂਜੀ, ਉਹ ਵੱਖਰੇ ਤੌਰ ਤੇ। ਹਾਂਜੀ ਹਾਂਜੀ ਹਾਂਜੀ, ਆਹ ਵੇਖੋ ਸਾਰਾ ਨਾ ਮੰਨ ਲਓ ਇਹ ਗੱਲ ਹੈਗੀ ਆ ਵੀ ਕਰਮਾਂ ਵਾਲੀ ਐ।
ਹਾਂ ਲਓ ਵੀ ਦੋਸਤੋ, ਇੱਕ ਵੀਡੀਓ ਕਲਿੱਪ ਬਣਿਆ ਪਿਆ ਝੰਡੇ ਦੇ ਕੋਲ, ਤੁਹਾਨੂੰ ਕਲਿੱਪ ਦਿਖਾ ਦਿੱਤਾ ਜਾਊਗਾ।
ਹਾਂ
ਤਾਜੀ ਸੱਜਰ ਅੱਜ ਮਾਰਨਿੰਗ ਹੀ ਸੂਈ ਆ।
ਹਾਂ ਹਾਂ, ਤੇ
ਬਾਕੀ ਬਹੁਤ ਸੋਹਣੀ ਆ ਕਰਮਾਂ ਵਾਲੀ। ਬਾਕੀ ਪਿੱਠ ਪੁੜੇ ਤੋਂ ਤੁਹਾਨੂੰ ਦਿਖਾਉਣੇ ਆ, ਰਾਜੀ ਆ।
ਆਹ ਵੇਖੋ ਰਾਜੀ ਵੇਖ ਫਿਰ। ਬਾਕੀ ਵੇਖੋ ਵੀਰ ਜੀ, ਗੋਲ ਚੱਡਾ ਵੇਖੋ, ਆਹ ਵੇਖੋ, ਇਦਾਂ ਹੀ ਭਾਵੇਂ ਬਹਿ ਜਾਓ ਕਰਮਾਂ ਵਾਲੀ ਦੇ ਥੱਲੇ।
ਆਹ ਦੇਖੋ, ਬਾਕੀ ਢਾਂਚਾ ਦੋਸਤੋ ਜਿਹੜੀ ਬਣਤਰ ਆ ਤੁਸੀਂ ਲੇਵੇ ਦੀ ਚੈੱਕ ਕਰੋ ਵੀ ਕੱਲੀ ਕਹਿਣ ਵਾਲੀ ਗੱਲ ਨਹੀਂ ਗੀ, ਬਹੁਤ ਵਧੀਆ ਫਿਕਸ ਹਵਾਨਾ ਚੱਡਾ, ਬਿਲਕੁਲ ਪਿੰਕ ਅਲਟਰਾ ਗੁਲਾਬੀ ਹਵਾਨਾ ਚੱਡਾ, ਮੁੱਠੀ ਮੁੱਠੀ ਥਣ।
ਹਾਂਜੀ, ਆਹ ਵੇਖੋ, ਹੈਂ, ਆਹ ਵੇਖੋ, ਕੋਈ ਇਹ ਆ ਵੀ ਪਰਵਾਹ ਹੀ ਕੋਈ ਨਹੀਂ ਕਰਮਾਂ ਵਾਲੀ ਨੂੰ। ਹਾਂਜੀ ਹਾਂਜੀ, ਹਾਂ ਹਾਂ
ਤੇ ਝੰਡੇ ਹੋਊਗਾ ਸੂਆ ਤਕਰੀਬਨ ਦੂਜਾ ਕੀ ਖਾਸ ਦੂਜਾ ਹੀ ਹੈ ਨਾ।
ਵੀਰ ਜੀ, ਦੂਜਾ ਹੀ ਆ, ਪਿਓਰ ਦੂਜਾ ਸੂਆ ਵਾ। ਹਾਂਜੀ, ਖਾਸ ਦੂਜਾ, ਪਿਓਰ ਦੂਜੇ ਸੂਏ ਕਰਮਾਂ ਵਾਲੀ ਸੂਈ ਆ।
ਲਓ ਵੀ ਦੂਜੇ ਸੂਬੇ ਦੇ ਵਿੱਚ ਆ।
ਹਾਂਜੀ ਹਾਂਜੀ, ਹਾਂ।
ਤੋਰਾ ਤਾਰਾ ਤੁਹਾਨੂੰ ਇੱਕ ਵਾਰੀ ਲੰਬਾ ਤੋਰ ਕੇ ਦਿਖਾ ਦਈਏ।
ਤੇ
ਬਹੁਤ ਚੰਗੀ ਆ ਦੋਸਤੋ, ਜੇ ਚੰਗੀ ਸ਼ੈ ਤੇ ਚੰਗੀ ਕਿਹਾ ਜਾਊਗਾ।
ਵੀਰ ਜੀ ਕੱਦ ਵੀ ਵੱਡਾ ਤੇ ਫਿਰ ਜੰਮੀ ਪਲੀ ਵੀ ਵੇਖੋ ਵੈੜ ਕਿੱਦਾਂ।
ਨਹੀਂ ਜੰਪਲ ਬੜਾ ਵਧੀਆ ਕਰਮਾਂ ਵਾਲੀ ਦਾ, ਬਾਕੀ ਜੰਪਲ ਚੰਗਾ, ਬਾਕੀ ਚੱਡਾ ਲੇਵਾ ਬੜਾ ਟਿਕਾਣੇ ਤੇ ਆ, ਮੁੱਠੀ ਮੁੱਠੀ ਥਣ ਆ, ਠੀਕ ਆ ਜੀ।
ਹਾਂਜੀ ਹਾਂਜੀ, ਹਾਂ, ਤੇ ਹਾਂਜੀ, ਖੁੰਝੀ ਨਹੀਂ ਵੇਖੋ ਫਿਰ ਕਰਮਾਂ ਵਾਲੀ ਕਹੇ ਗੱਲੋਂ ਵੀਰ ਜੀ, ਠੰਡੀ ਧੀਰੀ ਤੇ ਇੰਨੀ ਆ ਕਰਮਾਂ ਵਾਲੀ, ਬਹੁਤੀ ਜ਼ਿਆਦੀ ਬਰਫ ਵਰਗੀ।
ਸੋ ਦੁੱਧ ਹਾਂ
ਨਹੀਂ ਤੇ ਤੁਹਾਨੂੰ ਪਤਾ ਥੋੜਾ ਜਿਹਾ ਇਹ ਗੱਲ ਹੈਗੀ ਥੋੜਾ ਜਿਹਾ।
ਨਹੀਂ ਤਾਂ ਸੋਇਆ ਸੋਇਆ ਪਸ਼ੂ ਹੋਵੇ ਤੁਹਾਨੂੰ ਭੱਜ ਕੇ ਬੱਚੇ ਦੇ ਕੋਲ ਚਲੀ ਜਾਣੀ ਸੀ।
ਹਾਂਜੀ, ਭੱਜ ਕੇ ਬੱਚੇ ਤੇ। ਹਾਂਜੀ, ਨਹੀਂ ਉਹ ਕੋਈ ਪਰਵਾਹ ਹੀ ਨਹੀਂ ਕਰਮਾਂ ਵਾਲੀ ਨੂੰ। ਫਿਰ ਵੀਰ ਜੀ ਆਪੇ ਹੀ ਸੂਈ ਜੇ, ਕਹੇ ਨੇ ਮੰਨ ਲਓ ਹੱਥ ਨਹੀਂ ਲਾਇਆ, ਐ ਬੱਚਾ ਭੱਜਾ ਫਿਰਦਾ ਜਦੋਂ ਸਵੇਰੇ ਮੈਂ ਉੱਠਿਆ।
ਲਓ ਵੀ ਹਾਂ ਹਾਂ,
ਬਾਕੀ ਇਹ ਆ ਵੀ ਵੇਖੋ ਠੰਡੀ ਠੰਡੀ ਵੀਰ ਜੀ, ਕੋਈ ਇਹ ਮੰਨ ਲਾ ਇਹ ਆ ਵੀ ਚਵਾ, ਚਲੋ ਕਈਆਂ ਭਰਾ ਆਂਦੇ ਸੀ ਵੀ ਮੰਨ ਲਓ ਕ੍ਰਾਸ ਕਰਾ ਸਾਨੂੰ ਹੈਂ।
ਨਹੀਂ ਨਹੀਂ ਬੜੀ ਵਧੀਆ ਗਏ। ਲਓ ਵੀ ਠੀਕ ਆ ਜੀ। ਲਓ ਦੋਸਤੋ, ਜਿੰਨੀ ਸਿਫਤ ਆ ਚੰਗੇ ਐਨੀਮਲ ਦੀ ਠੰਡੇ ਧੀਰੇ ਤੇ ਉਨੀ ਕਰ ਲਓ ਥੋੜੀ ਆ।
ਹਾਂਜੀ, ਹਾਂ ਹਾਂ,
ਬਹੁਤ ਸੋਹਣੇ ਲੇਵੇ ਹਵਾਨੇ ਦੀ ਮਾਲਕਣ, ਤੇ ਜਿਹੜਾ ਮੇਰਾ ਭਰਾ ਚਲੋ ਲੈ ਜਾਊਗਾ, ਚੰਗਾ ਸੋਹਣਾ ਪਸ਼ੂ ਆ।
ਹਾਂਜੀ, ਚਵਾ ਚੂ ਫਿਰ ਵੀਰ ਜੀ ਬਹੁਤ ਵਧੀਆ ਕਰਮਾਂ ਵਾਲੀ ਨੂੰ, ਇੱਕ ਨੰਬਰ ਦੀ ਚਵਾਈ ਆ।
ਬਾਕੀ ਆ ਦੇਖ, ਠੀਕ ਆ।
ਹਾਂਜੀ ਹਾਂਜੀ
ਝੰਡੇ ਵੀਰ ਇਹ ਆਪਣੇ ਭੈਣ ਭਰਾਵਾਂ ਨੂੰ ਕੀ ਦੇ ਰਹੇ ਆ ਅੱਜ ਮੁੱਲ?
ਵੀਰ ਜੀ, ਮੁੱਲ ਤੇ ਭਾਵੇਂ ਐਡੀ ਵੱਛੀ ਦਾ 70 75 ਹੀ ਕਰ ਲਈਏ।
ਹਾਂ
ਹਾਂਜੀ, 63,000 ਦੀ ਦੇ ਦਈਏ ਵੱਛੀ।
ਹਾਂ, ਕਰਨ ਨੂੰ ਬਣਿਆ ਮੁੱਲ ਵੀ ਕਰਨ ਨੂੰ ਬਣਿਆ ਝੰਡੇ।
ਹਾਂਜੀ, ਤੇ ਹਾਂਜੀ ਹਾਂਜੀ, ਬਾਕੀ ਇਹ ਗੱਲ ਹੈਗੀ ਵੀਰ ਜੀ, ਮੰਨ ਲਓ 70 75 ਮੁੱਲ ਕਰੀ ਜਾਵਾਂਗੇ, ਕੋਈ ਨਹੀਂ, ਫਿਰ ਵੀ ਇਹ ਗੱਲ ਹੈਗੀ ਆ ਵੀ 63,000 ਦੀ ਵੀਰ ਜੀ ਦੇ ਦਾਂਗੇ।
ਬਾਕੀ ਜਿਹੜੇ ਆਪਾਂ ਲੈ ਹੀ ਲੈਣੇ ਆ ਉਹ ਵੀ ਆਪਾਂ ਇੱਕ ਗੱਲ ਕਰਨੀ ਹੁੰਦੀ ਆ।
ਹਾਂ ਨਾ ਵੀਰ ਜੀ, 62,000 ਦੀ ਵੱਛੀ ਦੇ ਦਾਂਗੇ।
63,000 ਦੀ। ਲਓ ਵੀ ਚੱਕੋ 62,000 ਦੀ ਦੋਸਤੋ ਝੰਡਾ ਵੀਰਾਂ ਦਾ ਵੀ ਵੱਛੀ ਦੇਣੀ ਆ।
ਹਾਂਜੀ ਹਾਂਜੀ, ਵੱਛੀ। ਹਾਂ ਹਾਂਜੀ, ਹਾਂ ਹਾਂ, ਬਸ ਬਸ।
ਬੱਚਾ ਮਗਰ ਆ ਗਿਆ ਸਾਹੀਵਾਲ ਤੇ ਜਰਸੀ ਦੇ ਵਿੱਚ ਕ੍ਰੋਸ ਆ ਮਗਰ ਬੱਚਾ।
ਵੱਛਾ ਵੀ ਜੀ ਵੇਖੋ ਉਸ ਤਰ੍ਹਾਂ ਜੇ ਕਿਸੇ ਨੇ ਸ਼ੌਂਕ ਨਾ, ਚਲੋ ਕਈਆਂ ਦੇ ਮੈਂ ਕੱਲ ਨਾ ਇੱਕ ਥਾਂ ਗਿਆ ਤੇ ਉਹਨਾਂ ਨੇ ਨਾ ਮੰਨ ਲਓ ਸਾਹੀਵਾਲ ਦੀਆਂ ਗਾਵਾਂ ਰੱਖੀਆਂ, ਤੇ ਮੰਨ ਲਓ ਜੇ ਕਿਸੇ ਨੇ, ਚਲੋ ਇਹ ਗੱਲ ਹੈਗੀ, ਵੇਖੋ ਬੰਨ ਵਾਲਾ ਵੱਛਾ ਵੇਖੋ, ਟੀਕਾ ਵੇਖੋ ਕਿਸੇ ਨੇ।
ਹਾਂ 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 ਹਾਂ, ਨਹੀਂ ਨਹੀਂ ਕੋਈ ਚੰਗਾ ਵੀਰੇ ਝੰਡੇ ਸਾਂਭ ਲਏ ਨਾ, ਬੱਚਾ ਗਾਂ ਵਾਧੇ ਵਾਲਾ।
ਹਾਂਜੀ ਹਾਂ, ਬਾਕੀ ਉਹਨੇ ਵੀਰ ਜੀ ਮੈਨੂੰ ਆਪ ਦੱਸਿਆ ਜੇ ਤੋਂ ਆਈ ਉਹਨਾਂ ਕੋਲ, ਮੰਨ ਲਓ ਆਂਦਾ ਮੈਂ 1800 ਰੁਪਏ ਦਾ ਟੀਕਾ ਭਰਾਇਆ ਵਾ, ਹਾਂ, ਸ਼ੌਂਕ ਮੰਨ ਲਓ ਇਹ ਗੱਲ ਹੈਗੀ, ਬਾਕੀ ਚਲੋ ਬਰੀਡ ਵੇਖੋ ਕਿੱਡੀ ਸਾਹੀਵਾਲ ਦੀ ਧੁੰਨ ਵੇਖੋ ਹੈ।
ਪਤਾ ਨਹੀਂ ਵੀਰੇ, ਕਿਸੇ ਦਾ ਸ਼ੌਂਕ ਵੀ ਗਾਂਹ ਤੋਂ ਗਾਂਹ ਹੀ ਆ। ਕੰਮ ਕਰਦੇ ਆ ਰਹੇ ਆ, ਇਹ ਨਹੀਂ ਕੋਈ ਗੱਲ, ਕੋਈ ਬੱਚੇ ਪਾਲਦੇ ਆਉਂਦੇ ਚੰਗੀ ਚੰਗੀ ਬਰੀਡ ਦੇ, ਮੰਨ ਲਾ ਸਾਹੀਵਾਲ ਹੋ ਗਏ।
ਹਾਂਜੀ ਹਾਂਜੀ, ਬਹੁਤ ਹਾਂਜੀ। ਤੇ ਹਾਂ, ਹਾਂਜੀ ਹਾਂਜੀ।
ਤੇ ਇਸ ਤਰ੍ਹਾਂ ਹੀ ਆ ਗਾਂ, ਮਤਲਬ ਕਿ ਗਾਵਾਂ ਸੌਰਨੀਆਂ ਬੰਨੀਆਂ ਸੌਖੀਆਂ। ਲੈ ਵੀ ਝੰਡੇ ਦਾ ਮੁੱਲ 62,000 ਐਂਡ।
ਵੀਰ ਜੀ 62,000 ਦੀ ਹਾਂ ਨਾ ਵੱਛੀ ਦੇ ਦਾਂਗੇ।
ਲਓ ਵੀ 62,000 ਦੀ ਪੱਥਰ ਤੇ ਲੀਕ ਝੰਡਾ ਵੀਰਾਂ ਦਾ ਵੀ ਮਾਰਤੀ ਹੈ, 62,000 ਦੀ ਦੇਣੀ ਆ, ਜਿੰਨੇ ਵੀ ਛੋੜ ਛੱਪੇ ਭਰਾਵਾਂ ਦਾ ਮਾਨ ਤਾਨ ਕਰਕੇ।
ਹਾਂ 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 ਹਾਂ, ਜੰਮੀ ਪਲੀ ਵੇਖੋ ਵੀਰ ਜੀ ਵੱਛੀ, ਚਲੋ ਇਹ ਗੱਲ ਹੈਗੀ ਆ ਠੰਡੀ ਧੀਰੀ ਕਰਮ ਵਾਲੀ ਇਹਨੇ ਸਾਰੀ ਗਰਮੀਆਂ ਹੁਣ ਕਰਮ ਵਾਲੀ ਨੇ ਇਹਨੇ ਕਿਸੇ ਨੂੰ ਮੰਨ ਲਓ ਕਦੇ ਦੁੱਧ ਤੋਂ ਫਿਰ ਥੋੜਾ ਇਹਨੇ ਫਿਰਨ ਦੇਣਾ ਕਰਮ ਵਾਲੀ ਨੇ।
ਇਹ ਹਾਂਜੀ, ਬਸ ਬਸ, ਨਹੀਂ ਚੰਗੀ ਆ, ਬਹੁਤ ਵਧੀਆ, 62,000 ਮੁੱਲ ਆ, ਠੀਕ ਆ ਜੀ।
ਹਾਂਜੀ ਹਾਂਜੀ। ਤੇ ਹਾਂਜੀ ਹਾਂ ਤੇ ਹਾਂਜੀ, ਇੱਕ ਇਹਦਾ ਸੱਜਰ ਹੈਗੀ ਜੇ ਝੋਟੀ ਵਿਖਾ ਦਿਓ।
ਇਹ ਅੱਜ ਦੋਸਤੋ ਨਾਗਾ ਵੀਰ ਝੰਡੇ ਦੇ ਕੋਲ। ਆ ਜਾਓ ਜੀ।
ਹਾਂ
ਲਓ ਵੀ ਇੱਧਰ ਇੱਕ ਸੱਜਰ ਝੋਟੀ ਤੁਹਾਨੂੰ ਦਿਖਾ ਦਿੰਨੇ ਆ, ਇਹ ਵੀ ਸੱਜਰ ਤਾਜੀ ਸੂਈ ਹੈ।
ਹਾਂ,
ਝੰਡੇ ਕਿੰਨੇ ਕੁ ਟਾਈਮ ਦੀ?
ਇਹਨੂੰ ਵੀਰ ਜੀ ਮੰਨ ਲਓ ਇਹਨੂੰ ਸੂਈ ਨੂੰ ਅੱਜ ਹੋ ਗਏ ਆ ਮੰਨ ਲਓ ਵੀ 12-13 ਦਿਨ।
12-13 ਦਿਨ।
ਹਾਂਜੀ ਹਾਂਜੀ, 12-13 ਦਿਨ।
ਬੱਚਾ ਮਗਰ ਕੀ ਇਹਦੇ?
ਕੱਟਾ ਵੀਰ ਜੀ ਇਹਦੇ ਮਗਰ।
ਮਗਰ ਕੱਟਾ।
ਹਾਂਜੀ, ਕੱਟਾ ਬਹੁਤ ਵਧੀਆ ਪਲਿਆ ਪਲੋਸਾ।
ਲਓ ਵੀ 12-13 ਦਿਨਾਂ ਦਾ ਦੋਸਤੋ ਸਮਾਂ ਹੋ ਗਿਆ, ਮਗਰ ਕੱਟਾ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਇਸ ਵਕਤ ਝੰਡੇ ਕਿੰਨੇ ਕੁ ਦੁੱਧ ਤੇ ਚੱਲਣ ਡਈ ਆ?
ਦੁੱਧ ਵੀਰ ਜੀ ਇਹਦੇ ਕੋਲੇ ਹੁਣ 14 ਕਿਲੋ ਦੁੱਧ ਨੈਟ ਆ ਵੀਰ ਜੀ। ਭਲਾ ਕੋਈ ਦੋ ਡੰਗ ਆਪਦਾ ਵੀਰ ਮੇਰਾ ਕੋਈ ਕੰਡਾ ਲੈ ਆਵੇ, ਕੋਈ ਮੰਨ ਲਓ ਇਹ ਗੱਲ ਹੈਗੀ ਆ ਵੀ ਆਪਣਾ ਕੰਡਾ।
ਲਓ ਵੀ 14 ਕਿਲੋ ਦੁੱਧ ਦੋਸਤੋ ਇਸ ਮੈਂਹ ਦੇ ਥੱਲੇ ਹਾਜ਼ਰ ਆ।
ਹਾਂ,
10, 11, 12 ਦਿਨਾਂ ਦੀ ਸੂਈ ਆ ਤੇ ਸੂਬਿਆਂ ਦੇ ਵਿੱਚ ਵੀ ਦੂਜਣ ਕੀ ਜਾਪਦੀ ਝੰਡੇ ਕਿ ਕਿਵੇਂ ਆ?
ਦੁੱਜਣ ਦੁੱਜਣ ਵੀਰ ਜੀ, ਪਿਓਰ ਦੁੱਜਣ, ਮੂੰਹੋਂ ਛੇ ਦੰਦ ਆ ਫਿਰ ਝੋਟੀ।
ਲਓ ਵੀ ਬੜਾ ਚੌੜਾ ਪਿੱਠ ਪੂੜਾ, ਸਿੰਗਲ ਹੱਡੀ ਆ, ਪਤਲਾ ਪਿੰਡਾ।
ਹਾਂ, ਚੱਡਾ ਵੇਖੋ ਵੀਰ ਜੀ, ਨਾਲੇ ਮੰਨ ਲਓ ਇਹ ਚੱਡੇ ਕਿਤੇ ਦਵਾ ਦਵ ਝੋਟੀਆਂ ਨੂੰ ਇਹੋ ਜਿਹੀਆਂ ਮਿਲਦੇ ਹੀ ਨਹੀਂਗੇ।
ਆਹ ਦੇਖੋ ਜੀ, ਆ ਝੰਡੇ ਵੀਰ ਤੋਰਿਆ ਜਮਾੜਾ ਗਾਂ ਨੂੰ।
ਹਾਂਜੀ, ਕੱਦ ਕਾਠਾ ਵੀ ਵੀਰ ਜੀ ਐ ਪੂਰਾ ਝੋਟੀ ਨੂੰ ਵੱਡਾ ਕੱਦ ਕਾਠਾ ਜੇ ਵੇਖੋ। ਹੂੰ
ਲਓ ਜੀ ਕਰੋ ਚੈੱਕ, ਠੀਕ ਆ ਜੀ।
ਹਾਂ, ਚੱਡੇ ਵੇਖੋ ਓਨਾ ਹੀ ਕਰਮਾਂ ਵਾਲੀ ਗਾਂਹ ਨੂੰ ਖੜਦੀ, ਓਨਾ ਹੀ ਪਛਾਣ ਨੂੰ।
ਹਾਂ ਲਓ ਵੀ ਬਾਕੀ ਦੋਸਤੋ ਸਾਰਾ ਕੁਝ ਪੂਰਾ ਕਰਮਾਂ ਵਾਲੀ ਚ, ਕੱਦ ਵੀ ਵੱਡਾ, ਸਿੰਗੀ ਛੋਟੀ ਆ, ਲੰਬੀ ਗਰਦਨ ਆ, ਮੂੰਹ ਮਾ ਫੜਾਉਂਦੀ ਆ ਪੂਰਾ।
ਹਾਂ, ਆ ਵੇਖੋ। ਹਾਂ ਹਾਂਜੀ ਹਾਂਜੀ, ਤੇ ਫਿਰ ਸੀਲੀ ਸੀਲੀ ਵੇਖੋ ਫਿਰ ਵੀਰ ਜੀ, ਇੱਧਰ ਵੇਖੋ, ਆਹ ਵੇਖੋ, ਆਹ ਵੇਖੋ, ਪੂਰੀ ਛੇ ਦੰਦ ਝੋਟੀ ਆ, ਇੱਧਰ ਵੇਖੋ।
ਲੈ ਵੀ ਹਾਂ ਹਾਂ ਆ ਠੀਕ ਆ।
ਹਾਂਜੀ, ਆਹ ਵੇਖੋ। ਹੈਂ ਹਾਂ, ਮੰਨ ਲਓ ਇਹ ਹਾਂਜੀ ਹਾਂਜੀ ਖੜੀਆਂ ਮੰਨ ਲਓ ਵੀਰ ਜੀ, ਜਿਹੜੀਆਂ ਅਜੇ ਮੰਨ ਲਓ ਇਹ ਜਿਹੜੀਆਂ ਵਾ ਜਵਾਨ ਦੀਆਂ ਦੰਦੀਆਂ ਅਜੇ ਸੁੱਟਣੀਆਂ ਵੀਰ ਜੀ ਇਹਨੇ।
ਕੰਨੀਆਂ ਖੜੀਆਂ ਨਾ ਫਿਰ ਇਹਦੀਆਂ। ਹਾਂ ਲੈ ਵੀ ਬਿਲਕੁਲ ਸਿੰਗਲ ਹੱਡੀ ਆ ਦੋਸਤੋ, ਜਿਵੇਂ ਆਪਾਂ ਨੋਟ ਕਰਾਈਦਾ ਵੀ ਕਈ ਨਾ ਪਾਕਿਸਤਾਨੀ ਆਪਾਂ ਨੀਲੀ ਦੇ ਪਸ਼ੂ ਦੇਖਦੇ ਆ, ਸਿੰਗਲ ਹੱਡੀ ਦੇ ਵਿੱਚ 14 ਕਿਲੋ ਮਾਇਨੇ ਰੱਖਦਾ ਦੁੱਧ, 14 ਕਿਲੋ ਥੋੜਾ ਨਹੀਂ ਝੰਡੇ ਵੀਰ।
ਹਾਂਜੀ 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 ਹੂੰ ਹਾਂਜੀ ਹਾਂਜੀ ਹੂੰ ਬੂਥੀ ਬਾਥੀ ਵੇਖੋ। ਹਾਂਜੀ ਵੀਰ ਜੀ, ਇੱਧਰ ਵੇਖੋ ਫਿਰ ਬੂਥੀ ਬਾਥੀ ਨਿੱਕੀ ਜੀ ਬੂਥੀ ਜੇ ਨੂੰ ਆਪਾਂ ਨੇ ਆ ਵੇਖੋ, ਏਦਾਂ ਹੀ ਮੰਨ ਲਓ ਕਿਤੇ ਕਰਮਾਂ ਵਾਲੀ ਹੈ।
ਹਾਂ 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 ਲੈ ਵੀ ਆ ਐਵੇਂ ਨਾ ਕਿਤੇ ਕਹੀ ਜਾਵੇ ਝੰਡਾ ਵੀਰ, ਵੇਖੋ ਕੰਨੀਆਂ ਖੜੀਆਂ ਨੇ, ਕੰਨੀਆਂ ਖੜੀਆਂ ਨੇ, ਕਿਤੇ ਮੇਰਾ ਵੀਰ ਇਹ ਨਾ ਆਖਿਓ ਜੇ ਕਿਤੇ ਐਵੇਂ ਕਿਤੇ ਗੱਲਾਂ ਹਵਾ ਜੀ ਕਰੀ ਜਾਂਦਾ ਹੈ।
ਆ ਵੇਖੋ, ਹਾਂ ਆ ਵੇਖੋ, 2 4 6, ਹਾਂਜੀ ਕੰਨੀਆਂ ਖੜੀਆਂ। ਨਹੀਂ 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 ਨਹੀਂ, ਹਵਾ 'ਚ ਕਿਉਂ ਕਰਨੀਆਂ ਵੀਰ ਜੀ, ਜਿਹੜੀ ਗੱਲ ਹੈਗੀ ਉਹ ਕਰਾਂਗੇ।
ਹੈ ਆ ਝੰਡੇ ਐਨੂੰ ਵੀਰੇ, ਐਨੂੰ ਤੋਰੀ ਇੱਕ ਵਾਰੀ ਮਾੜਾ, ਐਨੂੰ ਤੋਰ ਲਾ ਝੰਡੇ, ਐਨੂੰ ਤੋਰ ਲਾ ਵੀਰੇ।
ਹਾਂ ਅੱਛਾ, ਇਹਨੂੰ ਤੋੜ ਲਈਏ। ਲਓ ਜੀ।
ਲਓ ਵੀ ਝੋਟੀ ਚੈੱਕ ਕਰੋ ਮੇਰਾ ਭਰਾ, ਦੂਜਣ ਝੋਟੀ ਸੂਈ ਆ ਤੇ 14 ਕਿਲੋ ਦੀ ਮਾਲਕਣ ਆ ਇਸ ਵਕਤ।
ਹਾਂ ਹਾਂਜੀ
ਤੇ ਬਿੰਦੀਆਂ ਵਾਲਾ ਲੇਵਾ ਆਪਾਂ ਕਹਿ ਦਿੰਦੇ ਆ ਵੀ ਬਿਲਕੁਲ ਬਿੰਦੀਆਂ ਵਾਲਾ ਲੇਵਾ, ਬਟਨਾਂ ਵਾਲਾ।
ਹਾਂਜੀ,
ਤੇ 14 ਕਿਲੋ ਵਰਾ ਚੋਣ ਦੀ ਵੀ ਹੈ ਝੰਡੇ ਪੋਲੀ
ਪੋਲੀ ਵੀਰ ਜੀ ਚਵਾ ਇੱਕ ਨੰਬਰ, ਭਲਾ ਕੋਈ ਇਦਾਂ ਮੇਰਾ ਕੋਈ ਵੀਰ ਲੱਦ ਕੇ ਲੈ ਜੇ ਤੇ ਲਾਹ ਕੇ ਚੋ ਕੇ ਪੈਸੇ ਦੇ ਦੇ।
ਹਾਂ। ਲਓ ਵੀ ਕਰੋ ਗੱਲ, ਠੀਕ ਆ ਜੀ।
ਹਾਂਜੀ, ਇਹ ਨਹੀਂ ਵੀ ਨਹੀਂ ਕੋਈ ਜਿਹੜੀ ਚੀਜ਼ ਹੋਊਗਾ ਵੀਰ ਜੀ ਪਹਿਲਾਂ ਦੱਸਾਂਗੇ।
ਮਗਰ ਕੱਟਾ ਆ ਗਿਆ, ਠੀਕ ਆ ਜੀ, ਮੇਲ ਕਾਫ ਆ ਤੇ ਚੰਗੀ ਆ।
ਹਾਂਜੀ ਹਾਂਜੀ, ਜੇ ਭੈਣ ਭਰਾ ਇੰਨੇ ਪਿਆਰ ਦਿੰਦੇ ਆ ਨਾ ਆਪਾਂ ਨੂੰ, ਮੰਨ ਲਾ ਬਿਨਾਂ ਚੋਣ ਤੋਂ ਵੀਰ ਜੀ ਇਹ ਚੱਡੇ ਨਹੀਂ ਵੀਰ ਜੀ, ਫਿਰ ਵੇਖੋ ਜਿੰਨਾ ਮੈਂ ਇੰਨਾ ਚੱਡਾ ਨਹੀਂ ਤੁਹਾਨੂੰ ਪਤਾ ਮਿਲਦਾ। ਅਜੇ ਮੰਨ ਲਓ ਇਹ ਗੱਲ ਹੈਗੀ, ਜੇ ਕਿਤੇ ਝੋਟੀ ਤੇ ਥੋੜਾ ਜਿਹਾ ਤੁਹਾਨੂੰ ਪਤਾ ਬਾਜ਼ਾਰ ਲੱਗਾ ਤੇ ਫਿਰ ਵੇਖੋ ਚੱਡਾ ਕਿੱਥੇ ਜਾਣਾ। ਅਜੇ ਚੋਈ ਚਵਾਈ ਆ ਝੋਟੀ ਸਵੇਰੇ ਤੁਹਾਨੂੰ ਦੱਸਣ ਦਿਆਂ, ਵੇਖੋ।
ਲੈ ਵੀ ਝੰਡੇ ਵੀਰ, ਚੰਗੀ ਆ ਝੋਟੀ 'ਚ ਕੋਈ ਸ਼ੱਕ ਨਹੀਂਗਾ।
ਹਾਂ ਬਸ।
ਕੀ ਮੁੱਲ ਕਰਦੇ ਆ, ਦੇ ਦਾਂਗੇ ਕਿੰਨੇ ਦੀ ਅੱਜ?
ਮੁੱਲ ਵੀਰ ਜੀ ਇਹਦਾ ਮੰਨ ਲਓ ਇਹ ਗੱਲ ਹੈਗੀ ਆ ਵੀ ਮੁੱਲ ਇੱਕ ਪੰਜੀ ਤੇ 20 ਚੋਂ ਮਾਣ ਤਾਨ ਕਰ ਦਾਂਗੇ।
20 ਚੋਂ।
ਹਾਂਜੀ, ਇੱਕ 20 ਚੋਂ ਮਾਣ ਤਾਨ ਕਰ ਦਾਂਗੇ।
ਠੀਕ ਆ।
ਹਾਂਜੀ, ਕੋਈ ਵੀ ਜਿੱਦਾਂ ਮਰਜ਼ੀ ਕੋਈ ਮੇਰਾ ਵੀਰ ਕੰਡਾ ਲੈ ਆਵੇ, ਆਪਦਾ ਲੀਟਰ ਲੈ ਆਵੇ, ਮਿਣ ਕੇ ਦੋ, ਮੰਨ ਲਓ ਇਹ ਗੱਲ ਹੈਗੀ ਆ ਵੀ ਠੀਕ ਹੈ ਨਾ ਗੱਲ।
ਲਓ ਵੀ ਇੱਕ, ਹਾਂ ਠੀਕ ਆ।
ਹਾਂਜੀ
ਲਓ ਵੀ ਇੱਕ 20 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ, ਕੋਈ ਭਰਾ ਸੰਪਰਕ ਕਰ ਲੇ, ਠੀਕ ਆ।
ਹਾਂਜੀ।
ਝੰਡੇ ਵੀਰ, ਇੱਕ ਨੰਬਰ ਆਪਦੇ ਬੋਲ ਤੇ, ਇਹ ਆਪਣੇ ਕੋਲ ਨਗ ਸੀ ਅੱਜ।
ਨੰਬਰ ਵੀਰ ਜੀ ਹੈਗਾ 98724 ਤੇ 39717।
ਹਾਂਜੀ,
ਪਿੰਡ ਦੂਜਾ ਨੰਬਰ ਹੈਗਾ ਜੀ 8264720068।
ਠੀਕ ਆ ਜੀ।
ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਨਜ਼ਦੀਕ ਮੇਰੇ ਵੀਰ ਨੇ ਕਿਸੇ ਨੇ ਦੂਰੋਂ ਨੇੜੇ ਆਉਣਾ, ਗ੍ਰੈਂਡ ਕੈਰੋਂ ਦੀ ਲੋਕੇਸ਼ਨ ਲਾ ਲੇ, ਆਮ ਭਰਾਵਾਂ ਨੂੰ ਪਤਾ ਹੀ ਆ।
ਹਾਂ ਠੀਕ ਆ ਵੀਰੇ,
ਹਾਂਜੀ, ਬਾਈਕਾਂ ਵਾਂ ਆਪਣੀਆਂ ਗ੍ਰੈਂਡ ਕੈਰੋਂ ਤੋਂ ਬੈਕ ਸਾਈਡ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਲਓ ਵੀ ਇਹ ਐਡਰੈਸ ਆ ਦੋਸਤੋ, ਇਹ ਐਡਰੈਸ ਤੁਸੀਂ ਕਨਫਰਮ ਕਰ ਲਿਆ ਹੋਊਗਾ, ਠੀਕ ਆ ਜੀ।
ਹਾਂ
ਵਿਜ਼ਿਟ ਕਰੋ, ਤਸੱਲੀ ਕਰੋ। ਇਹ ਮਾਲ ਵੀਰ ਝੰਡੇ ਦੇ ਕੋਲੇ ਅੱਜ ਭਾਅ ਪੜਤੇ ਜਾਇਜ਼ ਆ। ਤੋਕੜ ਗੱਬਣ ਦੀ ਥਾਂ ਤੋਕੜ ਗੱਬਣ ਮਿਲੂਗਾ। ਵੱਛੀ ਕਿਸੇ ਨੇ ਸੱਜਰ ਲੈਣੀ ਹੈ, ਸੱਜਰ ਮਿਲ ਜੂਗੀ। ਸੱਜਰ ਸੂਈ ਝੋਟੀ ਲੈਣੀ ਹੈ ਤੇ ਤੁਹਾਨੂੰ ਆਪਾਂ ਛਿੱਗੀ ਝੋਟੀ ਦਿਖਾਤੀ ਆ।
ਹਾਂਜੀ।
ਬਹੁਤ ਵਧੀਆ 14 ਕਿਲੋ ਦੁੱਧ ਤੇ ਚੱਲਣ ਡਈ ਆ।
ਹੂੰ
ਤੇ ਬਾਕੀ ਜਿੱਦਾਂ ਮਰਜ਼ੀ ਤਸੱਲੀਆਂ ਕਰਦੇ ਰਹੋ, ਮਾਲ ਇੱਥੇ ਆਉਂਦਾ ਰਹਿੰਦਾ, ਡੇਲੀ ਰੂਟੀਨ ਦੇ ਵਿੱਚ ਕੰਮ ਕੀਤਾ।
ਹੂੰ।
ਸੋ ਅੱਜ ਇਹ ਪਸ਼ੂ ਸੀ ਵੀਰ ਝੰਡੇ ਦੇ ਕੋਲ, ਨੰਬਰ ਸਕਰੀਨ ਤੇ ਲੱਗਾ, ਕਾਲ ਕਰੋ, ਗੱਲਬਾਤ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹਾਂਜੀ।